ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਬੀਤੇ ਦਿਨੀ ਇੱਕ ਘਟਨਾ ਵਾਪਰੀ ਹੈ, ਬੇਹੱਦ ਦੁਖਦਾਈ ਹੈ। ਬਹੁਤ ਕੁਝ ਉਸ ਤੋਂ ਬਾਅਦ ਵਾਪਰਨ ਡਿਆ ਹੈਗਾ ਔਰ ਬਹੁਤ ਕੁਝ ਹੋਰ ਕੀਤੇ ਜਾਣ ਦੀ ਜ਼ਰੂਰਤ ਹੈ। ਇੱਕ ਪੰਜ ਵਰਿਆਂ ਦਾ ਮਾਸੂਮ ਜਿਹਾ ਬੱਚਾ, ਉਸ ਬੱਚੇ ਨੂੰ ਇੱਕ ਪ੍ਰਵਾਸੀ ਦੇ ਵੱਲੋਂ, ਜਿਹੜਾ ਪ੍ਰਵਾਸੀ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੀ ਰਹਿੰਦਾ ਸੀਗਾ, ਉਹਦੇ ਵੱਲੋਂ ਉਸ ਬੱਚੇ ਨੂੰ ਚੁੱਕਿਆ ਜਾਂਦਾ। ਉਸ ਤੋਂ ਬਾਅਦ ਉਹਦੇ ਨਾਲ ਕੁਕਰਮ ਕੀਤਾ ਜਾਂਦਾ। ਕੁਕਰਮ ਕਰਨ ਤੋਂ ਬਾਅਦ ਬੜੀ ਹੀ ਜ਼ਿਆਦਾ ਬੇਰਹਿਮੀ ਦੇ ਨਾਲ ਉਸ ਬੱਚੇ ਦਾ ਉਹਦੇ ਵੱਲੋਂ ਕਤਲ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਹੁਸ਼ਿਆਰਪੁਰ ਸ਼ਹਿਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਬੱਚੇ ਨੂੰ ਸੁੱਟ ਦਿੱਤਾ ਜਾਂਦਾ ਹੈ, ਜਿੱਥੋਂ ਪੁਲਿਸ ਨੇ ਉਸ ਬੱਚੇ ਨੂੰ ਬਰਾਮਦ ਕੀਤਾ ਔਰ ਉਸ ਜਿਹੜਾ ਪ੍ਰਵਾਸੀ ਆ ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ। ਉਸ ਤੋਂ ਬਾਅਦ ਬੀਤੀ ਕੱਲ੍ਹ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਲੋਕ ਇਕੱਤਰ ਹੋਏ। ਵੱਖ-ਵੱਖ ਜਥੇਬੰਦੀਆਂ ਤੋਂ ਇਲਾਵਾ ਆਮ ਲੋਕਾਂ ਨੇ ਵੀ ਉਹਦੇ ਵਿੱਚ ਸ਼ਮੂਲੀਅਤ ਕੀਤੀ। ਉਹਦੇ ਵਿੱਚ ਜਿਹੜੀ ਗੱਲ ਉੱਭਰ ਕੇ ਸਾਹਮਣੇ ਸਾਰਿਆਂ ਵੱਲੋਂ ਤਕਰੀਬਨ ਕਹੀ ਜਾ ਰਹੀ ਸੀਗੀ ਕਿ ਹੁਸ਼ਿਆਰਪੁਰ ਸ਼ਹਿਰ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਆਮਦ, ਉਹਦੇ ਤੇ ਚਿੰਤਾ ਜਤਾਈ ਜਾ ਰਹੀ ਸੀਗੀ। ਲੋਕ ਬਹੁਤ ਹੀ ਜ਼ਿਆਦਾ ਰੋਹ ਵਿੱਚ ਸੀਗੇ, ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਵੀ ਸੀਗੇ। ਗੁੱਸਾ ਇੰਨਾ ਜ਼ਿਆਦਾ ਵਧਿਆ ਹੋਇਆ ਸੀਗਾ ਲੋਕਾਂ ਦੇ ਮਨਾਂ ਵਿੱਚ ਭਈ ਲੋਕ ਇਹ ਗੱਲ ਕਹਿੰਦੇ ਸੀਗੇ ਕਿ ਆਪਾਂ ਇਹਨਾਂ ਨੂੰ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ। ਜਿਹੜੀ ਗੱਲ ਕਰਨ ਵਾਸਤੇ ਦਰਸ਼ਕੋ ਮੈਂ ਤੁਹਾਡੇ ਰੂਬਰੂ ਹੋਇਆ, ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ, ਖਾਸ ਕਰਕੇ ਸਾਡੇ ਪੰਜਾਬ ਦੇ ਲੋਕ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਕਿਉਂ ਨਾ ਬੈਠੇ ਹੋਣ, ਉਹਨਾਂ ਨੇ ਇਸ ਖਬਰ ਨੂੰ ਜ਼ਰੂਰ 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 ਸੁਣਿਆ ਹੋਊਗਾ ਔਰ ਉਹਨਾਂ ਨੇ ਇਹਦੇ ਤੇ ਦੁੱਖ ਵੀ ਪ੍ਰਗਟ ਕੀਤਾ ਹੋਊਗਾ ਔਰ ਨਾਲ ਦੀ ਨਾਲ ਉਹਨਾਂ ਨੇ ਚਿੰਤਾ ਵੀ ਜ਼ਾਹਰ ਕੀਤੀ ਹੋਊਗੀ ਕਿ ਇਹ ਕੀ ਵਾਪਰਨ ਡਿਆ। ਆਪਾਂ ਉਹ ਲੋਕ ਹਾਂ ਜਿਹੜੇ ਨਾ ਪਹਿਲਾਂ ਆਪਾਂ ਅਵੇਸਲੇ ਹੋਏ ਰਹਿੰਦੇ ਹਾਂ ਤਕਰੀਬਨ। ਸਾਨੂੰ ਬਾਣੀ ਕਹਿੰਦੀ ਹੈ ਕਿ ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਏ। ਮੰਗ ਉੱਠਣ ਲੱਗ ਪਈ ਹੈ, ਲੋਕ ਆਵਾਜ਼ਾਂ ਵੀ ਚੁੱਕਣ ਲੱਗ ਪਏ ਨੇ। ਆਉਂਦੀ ਕੱਲ੍ਹ ਨੂੰ ਟਾਂਡੇ ਦੇ ਵਿੱਚ ਵੀ ਵੱਖ-ਵੱਖ ਧਿਰਾਂ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੇ ਵੀ ਮਿਲ ਜੁਲ ਕੇ ਇੱਕ ਪ੍ਰੋਟੈਸਟ ਕਰਨਾ ਹੈਗਾ ਆ, ਉੱਥੇ ਵੀ ਇਹੀ ਮੰਗ ਹੋਣੀ ਹੈ। ਨਾਲ ਨਾਲ ਇਹ ਵੀ ਗੱਲ ਹੋਣ ਡਈ ਹੈ, ਜਿਹੜੀ ਮੰਗ ਦੀ ਗੱਲ ਹੈ ਕਿ ਭਈਏ ਭਜਾਓ ਤੇ ਪੰਜਾਬ ਬਚਾਓ, ਇਹ ਜਿਹੜੀ ਮੁਹਿੰਮ ਹੈ ਇਹਨੂੰ ਕਿੰਨਾ ਕੁ ਵਧੀਆ ਹੁੰਗਾਰਾ ਮਿਲ ਸਕਦਾ ਹੈ? ਕੀ ਇਹ ਮੁਹਿੰਮ ਜਾਂ ਕੀ ਇਹ ਨਾਅਰਾ ਵਾਜਬ ਹੈ? ਤੁਹਾਡੇ ਵੀ ਜ਼ਿਹਨ 'ਤੇ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ, ਤੁਸੀਂ ਵੀ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ, ਕਿਉਂਕਿ ਤਰਕ ਅਤੇ ਦਲੀਲਾਂ ਦਵੱਲਿਓਂ ਹੀ ਬਹੁਤ ਜ਼ਿਆਦਾ ਆਉਂਦੀਆਂ ਨੇ ਕਿ ਪੰਜਾਬ ਦੇ ਲੋਕ ਵੀ ਤਾਂ ਬਾਹਰ ਹੋਰ ਹੋਰ ਸੂਬਿਆਂ ਦੇ ਵਿੱਚ ਜਾ ਕੇ ਵਸੇ ਹੀ ਹੋਏ ਨੇ। ਬਹੁਤ ਸਾਰੇ ਲੋਕ ਫਿਰ ਇਹ ਤਰਕ ਦਿੰਦੇ ਆ ਕਿ ਉਹਨਾਂ ਦੇ ਵਿੱਚੋਂ ਜੇ ਕੋਈ ਇੱਕ ਅੱਧਾ ਬੰਦਾ ਜਾਂ ਕੁਝ ਬੰਦੇ ਕੋਈ ਕ੍ਰਾਈਮ ਕਰ ਦੇਣ ਤਾਂ ਕੀ ਉਹਦੇ ਨਾਲ ਸਾਰੀ ਦੀ ਸਾਰੀ ਕਮਿਊਨਿਟੀ ਨੂੰ ਇੱਦਾਂ ਟਾਰਗੇਟ ਕੀਤਾ ਜਾ ਸਕਦਾ? ਕੀ ਉਹਨਾਂ ਸਾਰਿਆਂ ਦੇ ਉੱਪਰ ਨਿਸ਼ਾਨੇ ਬੰਨੇ ਜਾ ਸਕਦੇ ਕਿ ਤੁਸੀਂ ਸਾਰੇ ਜਾਣੇ ਛੱਡ ਕੇ ਇਹ ਸੂਬੇ ਤੇ ਪੰਜਾਬ ਨੂੰ ਚਲ ਜਾਓ? ਸੋ ਇਸ ਤਰੀਕੇ ਦੀਆਂ ਤਰਕ ਅਤੇ ਦਲੀਲਾਂ ਲੋਕਾਂ ਦੇ ਵੱਲੋਂ ਕਈ ਵਾਰ ਦਿੱਤੀਆਂ ਜਾਂਦੀਆਂ ਨੇ, ਪਰ ਐਤਕੀ ਜਿਹੜੀ ਇਹ ਵਾਰਦਾਤ ਹੋਈ ਹੈ ਨਾ, ਇੰਨੀ ਜ਼ਿਆਦਾ ਇਸ ਵਾਰਦਾਤ ਨੇ ਲੋਕਾਂ ਦੇ ਦਿਲ ਨੂੰ ਝੰਜੋੜਿਆ ਨਾ ਜੀ, ਲੋਕ ਇਹ ਗੱਲ ਕਹਿ ਰਹੇ ਕਿ ਨਹੀਂ, ਅਸੀਂ ਕੋਈ ਤਰਕ ਨਹੀਂ ਤੇ ਕੋਈ ਦਲੀਲ ਨਹੀਂ। ਉਹ ਜ਼ਿਆਦਾਤਰ ਲੋਕ ਤੁਹਾਨੂੰ ਐ ਮਿਲਣਗੇ, ਉਹ ਕਹਿ ਰਹੇ ਕਿ ਨਹੀਂ, ਆਪਾਂ ਇਹਨਾਂ ਨੂੰ ਇੱਥੇ ਪੰਜਾਬ ਦੇ ਵਿੱਚ ਨਹੀਂ ਜੇ ਰਹਿਣ ਦੇਣਾ। ਸੋ ਆਉਂਦੀ ਕੱਲ੍ਹ ਨੂੰ ਟਾਂਡੇ ਦੇ ਵਿੱਚ ਵੀ ਪ੍ਰੋਟੈਸਟ ਹੋਣਾ ਹੈਗਾ। ਇਸ ਤੋਂ ਇਲਾਵਾ ਹੁਸ਼ਿਆਰਪੁਰ ਸ਼ਹਿਰ ਦੇ ਆਸੇ-ਪਾਸੇ ਵੱਖ-ਵੱਖ ਜਥੇਬੰਦੀਆਂ ਤੋਂ ਇਲਾਵਾ ਜਦੋਂ ਉਹਨਾਂ ਨੇ ਮੰਗ ਚੁੱਕੀ ਆ ਤੇ ਪਿੰਡਾਂ ਦੀਆਂ ਪੰਚਾਇਤਾਂ ਨੇ, ਕੁਝ ਪੰਚਾਇਤਾਂ ਨੇ, ਮੇਰੀ ਜਾਣਕਾਰੀ 'ਚ ਹੈ ਹੁਸ਼ਿਆਰਪੁਰ ਸ਼ਹਿਰ ਦੇ ਨਾਲ ਇੱਧਰ ਪਰੇ ਪੈਂਦਾ ਪਿੰਡ ਬਜਵਾੜਾ, ਉੱਥੋਂ ਦੀ ਪੰਚਾਇਤ ਨੇ ਵੀ, ਤੋਂ ਇੱਦਾਂ ਕਈ ਮਾਮਲੇ ਹੋਰ ਸਾਹਮਣੇ ਆ ਰਹੇ ਆ ਵੀ ਉਹਨਾਂ ਨੇ ਮਤੇ ਪਾਤੇ ਆ, ਲੋਕ ਲਾਮਬੰਦ ਹੋਣ ਡਏ ਨੇ, ਵੱਖ-ਵੱਖ ਧਿਰਾਂ ਜਥੇਬੰਦੀਆਂ ਦਾ ਆਗੂ ਮੀਟਿੰਗਾਂ ਕਰਨ ਡਏ ਹੈਗੇ ਆ ਇਸ ਮੁਤਲਕ। ਹੁਣ ਗੱਲ ਇਹ ਆ ਵੀ ਵੇਖੋ, ਪੰਜਾਬ ਦੇ ਲੋਕ ਪੰਜਾਬੋਂ ਬਾਹਰ ਕਿਸੇ ਹੋਰ ਸੂਬੇ ਦੇ ਵਿੱਚ ਜਾ ਕੇ ਰਹਿ ਸਕਦੇ ਆ, ਉੱਥੇ ਜੌਬ ਕਰ ਸਕਦੇ ਆ, ਹਿਮਾਚਲ ਜਾ ਕੇ ਉਹ ਜਗ੍ਹਾ ਨਹੀਂ ਲੈ ਸਕਦੇ, ਉੱਥੋਂ ਦੇ ਪੱਕੇ ਵਸਨੀਕ ਨਹੀਂ ਬਣ ਸਕਦੇ। ਮੈਨੂੰ ਯਾਦ ਆ ਪਿੱਛੇ ਜਿਹੇ ਮੈਂ ਨਾ ਇੱਧਰ ਗਿਆ, ਤੁਹਾਨੂੰ ਵੀ ਤੁਹਾਡੇ ਨਾਲ ਵੀ ਵਾਪਰਦਾ ਹੋਊਗਾ, ਹਿਮਾਚਲ ਨੂੰ ਗਿਆ ਮੈਂ ਅਤੇ ਮੇਰੀ ਗੱਡੀ ਦੇ ਵਿੱਚ ਚਾਰ ਜਣੇ ਸੀਗੇ ਅਸੀਂ। ਉਹਨਾਂ ਨੇ ਨਾ ਜੀ ਸਾਨੂੰ ਉੱਥੇ ਰੋਕਿਆ ਰਾਹ ਦੇ ਵਿੱਚ, ਜਦੋਂ ਆਪਾਂ ਹੱਦ ਪਾਰ ਕਰਨ ਲੱਗਦੇ ਹਾਂ, ਪੰਜਾਬ ਛੱਡਦੇ ਹਾਂ ਅਤੇ ਹਿਮਾਚਲ ਦੇ ਵਿੱਚ ਜਦੋਂ ਆਪਾਂ ਐਂਟਰ ਹੁੰਦੇ ਹਾਂ, ਅਤੇ ਉੱਥੇ ਰੋਕਿਆ ਉਹਨਾਂ ਨੇ ਸਾਨੂੰ। ਸਾਡੇ ਕੋਲ ਪੈਸੇ ਵੀ ਲਏ ਉਹਨਾਂ ਨੇ, ਰੱਖੇ ਹੋਏ ਆ ਪੈਸੇ ਉਹਨਾਂ ਨੇ, ਮੈਨੂੰ ਯਾਦ ਭੁੱਲ ਗਿਆ ਕਿੰਨੇ ਪੈਸੇ, ਪੰਜਾਹ ਰੁਪਏ ਸੀ ਕਿ ਸੱਤਰ ਰੁਪਏ ਸੀਗੇ, ਮੈਨੂੰ ਯਾਦ ਨਹੀਂ ਹੈਗਾ। ਖੈਰ, ਨਾਲ ਉਹਨਾਂ ਨੇ ਗੱਡੀ ਦਾ ਨੰਬਰ ਚੈੱਕ ਕੀਤਾ, ਰਜਿਸਟਰ ਦੇ ਉੱਪਰ ਬਕਾਇਦਾ ਲਿਖਿਆ, ਨਾਲ ਉਹਨਾਂ ਨੇ ਗੱਡੀ ਦੀ ਤਲਾਸ਼ੀ ਲਈ ਹੈ ਔਰ ਨਾਲ ਉਹਨਾਂ ਨੇ ਗੱਡੀ ਦੇ ਵਿੱਚ ਬੈਠੇ ਹੋਏ ਹੋਰ ਮੇਰੇ ਤਿੰਨ ਜਿਹੜੇ ਨਾਲ ਦੇ ਸੀਗੇ ਉਹਨਾਂ ਨੂੰ ਚੈੱਕ ਕੀਤਾ ਕਿ ਵਾਕਈ ਤਿੰਨ ਜਣੇ ਹੋਰ ਆ ਅਤੇ ਚੌਥਾ ਇਹ ਭੁਪਿੰਦਰ ਸਿੰਘ ਆ, ਹਾਂ ਵਾਕਈ ਚਾਰ ਜਣੇ ਹੀ ਆ। ਉਹਨਾਂ ਨੇ ਲਿਖਿਆ ਕਿ ਚਾਰ ਜਣੇ ਇੰਨੀ ਤਰੀਕ ਇੰਨੇ ਵਜੇ ਇਹ ਪੰਜਾਬ ਵੱਲੋਂ ਆਏ ਆ ਅਤੇ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਐਂਟਰ ਹੋ ਗਏ ਆ। ਅੱਛਾ, ਮੈਨੂੰ ਤਾਂ ਬਹੁਤ ਵਧੀਆ ਗੱਲ ਲੱਗੀ ਆ ਇਹ। ਵਧੀਆ ਗੱਲ ਕਿੱਦਾਂ ਭਲਾ? ਦੇਖੋ, ਅਗਲਿਆਂ ਨੇ ਆਪਣੇ ਆਪ ਨੂੰ ਮੇਨਟੇਨ ਜਿਹਾ ਕਰਕੇ ਰੱਖਿਆ ਹੋਇਆ ਵੀ ਸਾਡੇ ਸੂਬੇ ਦੇ ਵਿੱਚ ਕੋਈ ਹੋਰ ਬੰਦੇ ਆਣ ਕੇ, ਜਿੱਦਾਂ ਵੀ ਲਾ ਲਓ, ਕਈਆਂ ਨੂੰ ਹੋ ਸਕਦਾ ਗੱਲ ਮਾੜੀ ਲੱਗੂਗੀ ਕਿ ਯਾਰ ਕਿ ਉਹ ਇਹ ਵਧੀਆ ਵਾਲੀ ਗੱਲ ਕਿਹੜੀ ਹੋ ਗਈ। ਹਾਂ, ਵਧੀਆ ਮੈਂ ਤਾਂ ਕਹਿਣ ਡਿਆ ਕਿ ਅਗਲਿਆਂ ਦਾ ਸਿਸਟਮ ਅਗਲਿਆਂ ਨੇ ਬਣਾ ਕੇ ਰੱਖਿਆ, ਪਰ ਸਾਡੇ ਪੰਜਾਬ 'ਚ ਕੋਈ ਨਹੀਂ ਹੈਗਾ। ਇੱਧਰ ਨੂੰ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਬਸ ਪੰਜਾਬ ਨੂੰ ਤੁਰਿਆ ਹੋਇਆ। ਅੱਛਾ, ਜਦੋਂ ਉੱਧਰੋਂ ਫਿਰ ਅਸੀਂ ਵਾਪਸ ਆਏ ਹਾਂ, ਉਸ ਵੇਲੇ ਕਿਸੇ ਨੇ ਨਹੀਂ ਪੁੱਛਿਆ, ਮਤਲਬ ਵਾਪਸ ਇੱਧਰ ਨੂੰ ਕਹਿੰਦੇ ਪੰਜਾਬ ਵੱਲ ਨੂੰ ਜਿਹੜਾ ਮਰਜ਼ੀ ਤੁਰਿਆ ਜਾਵੇ, ਕੋਈ ਚੱਕਰ ਹੀ ਨਹੀਂ ਹੈਗਾ। ਹੁਣ ਮਤੇ ਕਿਸ ਗੱਲ ਦੇ ਪੈ ਰਹੇ ਆ ਔਰ ਕੀ ਹੋ ਸਕਦਾ ਆ? ਤੁਹਾਨੂੰ ਬਹੁਤ ਸਾਰੇ ਲੋਕ ਇੱਦਾਂ ਦੇ ਮਿਲਣਗੇ, ਸਰਵੇ ਕਰਵਾਏ ਜਾਣ ਦੀ ਜ਼ਰੂਰਤ ਹੈ। ਔਰ ਇਸ ਸਾਰੇ ਕਾਸੇ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਵੀ ਜਿਹੜੀਆਂ ਇਹਨਾਂ ਦੀ ਪੁਸ਼ਤ ਪਨਾਹੀ ਕਰਦੀਆਂ ਨੇ, ਜਿਹੜੀਆਂ ਇਹਨਾਂ ਨੂੰ ਠਾਰ ਦਿੰਦੀਆਂ ਨੇ ਕਿ ਠੀਕ ਆ ਤੁਸੀਂ ਇੱਥੇ ਆਣ ਕੇ ਰਹੋ। ਔਰ ਰਹਿਣ ਦਾ ਵੀ ਇੱਕ ਢੰਗ ਤਰੀਕਾ ਆ। ਹੁਣ ਜੇ ਪੰਜਾਬੀਆਂ ਦੀ ਗੱਲ ਕਈ ਕਰਦੇ ਨੇ, ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਤਰਕ ਤੇ ਦਲੀਲਾਂ ਪੰਜਾਬੀ ਇੱਧਰੋਂ ਉੱਧਰ ਜਾ ਕੇ, ਦੇਖੋ ਜੇ ਤਾਂ ਪੰਜਾਬੀ ਵੀ ਇੱਧਰੋਂ ਪੰਜਾਬ ਚੋਂ ਜਾ ਕੇ ਕਿਸੇ ਹੋਰ ਸੂਬੇ ਦੇ ਵਿੱਚ ਰਹਿੰਦਾ, ਜੋਬ ਕਰਦਾ, ਉੱਥੇ ਕਿਰਾਏ 'ਤੇ ਰਹਿੰਦਾ, ਚਾਹੇ ਆਪਦਾ ਮਕਾਨ ਬਣਾ ਕੇ ਰਹਿੰਦਾ, ਜਿੱਥੇ ਜਿੱਥੇ ਉਹ ਰਹਿ ਸਕਦਾ, ਜਿੱਥੇ ਉਹ ਉਹ ਜ਼ਮੀਨਾਂ ਲੈ ਸਕਦਾ ਜਿਹੜੇ ਸੂਬੇ ਦੇ ਵਿੱਚ, ਉੱਥੋਂ ਦੀ ਗੱਲ ਕਰਦਾ। ਜੇ ਉਹਨਾਂ ਦੇ ਕੋਲ ਉਹਨਾਂ ਦੇ ਆਧਾਰ ਕਾਰਡ, ਜੇ ਉਹਨਾਂ ਦੇ ਕੋਲ ਉਹਨਾਂ ਦੇ I card ਹੈਗੇ ਆ, ਤਾਂ ਫੇਰ ਹੀ ਆ ਨਾ ਉਹਨਾਂ ਦਾ ਪਿੱਛਾ ਪਿਛੋਕੜ ਸਾਰਾ ਕੁਛ ਚੈੱਕ ਕਰਕੇ ਹੀ ਆ ਨਾ ਸਾਰਾ ਕੁਛ। ਹੁਣ ਜੇ ਕੋਈ ਕ੍ਰਾਈਮ ਕਰਕੇ, ਜਿੱਦਾਂ ਉੱਧਰੋਂ ਇੱਧਰ ਬਹੁਤ ਸਾਰੇ ਲੋਕ ਤੇ ਇੱਦਾਂ ਦੇ ਆਏ ਹੋਏ ਆ ਨਜਾਇਜ਼ ਕਬਜ਼ੇ ਕਰਕੇ ਪੰਜਾਬ ਦੇ, ਤੁਸੀਂ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ, ਜਿਹੜੇ ਜਿਹੜੇ ਵੀ ਸੱਜਣ ਮੇਰੀ ਗੱਲਬਾਤ ਨੂੰ ਸੁਣ ਰਹੇ ਜੇ, ਤੁਸੀਂ ਨਿਗਾਹ ਮਾਰ ਕੇ ਵੇਖੋ, ਮੈਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਰਹਿੰਦਾ, ਤੁਸੀਂ ਆਪੋ ਆਪਣੇ ਸ਼ਹਿਰਾਂ ਦੇ ਆਸੇ-ਪਾਸੇ ਬਾਹਰ-ਬਾਹਰ ਨਾ ਜਿਹੜੇ ਜਿੱਥੇ ਕੋਈ ਕੋਈ ਕਿਸੇ ਦੇ ਕੋਈ ਚੋ ਚੂ ਵਗਦੇ ਆ ਜਿੱਦਾਂ, ਉਹਨਾਂ ਦੇ ਕੰਢਿਆਂ ਦੇ ਉੱਪਰ ਤੁਸੀਂ ਨਿਗਾਹ ਮਾਰ ਕੇ ਵੇਖੋ। ਤੁਸੀਂ ਪੰਜਾਬੋਂ ਪੂਰੇ ਪੰਜਾਬ ਨੂੰ ਤੁਸੀਂ ਘੁੰਮ ਲਓ, ਪੂਰਾ ਪੰਜਾਬ, ਤੁਸੀਂ ਵੱਖ-ਵੱਖ ਜਦੋਂ ਮੇਨ ਰੋਡਾਂ ਤੋਂ ਜਦੋਂ ਤੁਸੀਂ ਜਾਣ ਡੇ ਹੁੰਦੇ ਜੋ, ਤੁਸੀਂ ਦੇਖੋ ਸੜਕਾਂ ਦੇ ਆਸੇ-ਪਾਸੇ ਤੁਹਾਨੂੰ ਝੁੱਗੀਆਂ ਝੌਂਪੜੀਆਂ ਨਜ਼ਰ ਆਉਂਦੀਆਂ ਨੇ। ਉਹ ਬਿਲਕੁਲ ਸਰਕਾਰੀ ਥਾਵਾਂ ਦੇ ਉੱਪਰ ਨਾਜਾਇਜ਼ ਤਰੀਕੇ ਦੇ ਨਾਲ ਕੀਤੇ ਹੋਏ ਕਬਜ਼ੇ ਆ। ਅੱਛਾ, ਉਹ ਕਬਜ਼ੇ ਉਹਨਾਂ ਨੇ ਕਰ ਕਿੱਦਾਂ ਲਏ ਔਰ ਉਹਨਾਂ ਨੂੰ ਕਬਜ਼ੇ ਕਰਨ ਦੀ ਆਗਿਆ ਕਿਹਨੇ ਦੇਤੀ? ਹੁਣ ਇਹਦੇ ਵਿੱਚ ਕਸੂਰ ਕਿਹਦਾ ਆ? ਜਿਹੜਾ ਉਹ ਬੱਚਾ ਆ ਨਾ ਜੀ, ਉਹ ਬੱਚਾ ਮੇਰੇ ਜ਼ਿਹਨ ਦੇ ਵਿੱਚ ਹੱਲੇ ਵੀ ਘੁੰਮੀ ਜਾਣ ਡਿਆ, ਉਹਦੀ ਸ਼ਕਲ ਮੇਰੀਆਂ ਅੱਖਾਂ ਦੇ ਮੂਹਰੇ ਘੁੰਮਣ ਡਈ ਹੈ, ਮੇਰੇ ਦਿਮਾਗ ਦੇ ਵਿੱਚ ਵਾਰ-ਵਾਰ ਟਸ-ਟਸ ਵੱਜਣ ਡਈ ਹੈ। ਲੋਕ ਇੱਦਾਂ ਦੀਆਂ ਗੱਲਾਂ ਕਰਨ ਡਿਆ ਵੀ ਲੋਕੋ ਹੁਣ ਕਦੋਂ ਨੂੰ ਜਾਗੂਗੇ ਤੁਸੀਂ? ਇਹ ਜਿਹੜੀ ਅੱਗ ਕਿਸੇ ਹੋਰ ਦੇ ਘਰ ਜਾਂ ਤੁਹਾਡੇ ਘਰ ਵੀ ਆ ਸਕਦੀ ਹੈ। ਬੱਚਿਆਂ ਨੂੰ ਤੁਸੀਂ ਕਿੱਥੇ ਲੁਕੋ ਕੇ ਰੱਖ ਲਓਗੇ? ਬੀਬੀਆਂ ਪੋਸਟਾਂ ਪਾਉਣ ਡਈਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਕਿ ਅਸੀਂ ਆਪਦੇ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਦੱਸੋ ਕਿੱਥੇ ਲੁਕੋ ਲਈਏ, ਲੁਕੋ ਕਿੱਥੇ ਲਈਏ? ਇਹ ਜਿਹੜੇ ਸਵਾਲ ਆ, ਜਿਹੜੀਆਂ ਗੱਲਾਂ ਆ ਨਾ, ਮੈਨੂੰ ਉਦੋਂ ਬੜੀ ਤਕਲੀਫ ਹੁੰਦੀ ਹੈ ਜਦੋਂ ਜਿਨ੍ਹਾਂ ਲੀਡਰਾਂ ਨੇ, ਜਿਨ੍ਹਾਂ ਹਕੂਮਤਾਂ ਨੇ, ਜਿਹੜੇ ਉਹਨਾਂ ਸਰਕਾਰਾਂ ਦੇ ਵਿੱਚ ਬੈਠੇ ਹੋਏ ਲੀਡਰ ਆ ਜਿਹੜੇ ਅੱਜ ਵੀ ਜਿਹੜੇ ਆ, ਜਦੋਂ ਉਹ ਉਸ ਇਕੱਠ ਦੇ ਵਿੱਚ ਆਣ ਕੇ ਹਾਜ਼ਰੀ ਭਰ ਕੇ ਜਾਂਦੇ ਆ ਔਰ ਮੀਡੀਆ ਨੂੰ ਮੁਖਾਤਬ ਹੋ ਕੇ ਚੱਲ ਜਾਂਦੇ ਆ, ਹਾਂ ਜੀ ਬਹੁਤ ਮਾੜਾ ਹੋ ਗਿਆ ਜੀ, ਇਹ ਮਾੜਾ, ਜੇ ਮਾੜਾ ਹੋ ਗਿਆ ਤੁਸੀਂ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਪੁਸ਼ਤ ਪਨਾਹ ਕੀਤੀ ਹੋਈ ਆ ਉਹਨਾਂ ਦੀ। ਨਜਾਇਜ਼ ਕਬਜ਼ੇ ਤੁਹਾਡੀ ਸਰਕਾਰ ਹੋਵੇ ਉਹ ਆ ਕੇ ਕਰ ਗਿਆ। ਕੱਲੀ ਆਹੀ ਨਹੀਂ ਵੀ ਆਹ ਜਿਹੜੀ ਸਰਕਾਰ ਇਸ ਵੇਲੇ ਦੀ ਆ ਉਹਨੂੰ ਕੋਸਣ ਡਿਆ ਮੈਂ, ਇਹਨਾਂ ਤੋਂ ਪਹਿਲਾਂ ਵੀ ਸਰਕਾਰਾਂ ਜਿਹੜੀਆਂ ਰਹਿ ਕੇ ਗਈਆਂ ਨੇ, ਭਾਵੇਂ ਕੋਈ ਵੀ ਸਰਕਾਰ ਹੋਵੇ, ਆਪਾਂ ਕਿਸੇ ਸਿਆਸੀ ਪਾਰਟੀ ਦੇ ਨਾਲ ਸਾਡਾ ਕੋਈ ਤਾਲੁਕ ਨਹੀਂ ਹੈਗਾ। ਇੱਕ ਨਿਰੋਲ ਪੱਤਰਕਾਰ ਹੋਣ ਦੇ ਨਾਤੇ ਗੱਲ ਕਰਨ ਡਿਆ, ਭਾਵੇਂ ਕਾਂਗਰਸ ਦੀ ਸਰਕਾਰ ਹੈ, ਭਾਵੇਂ ਅਕਾਲੀਆਂ ਦੀ ਸਰਕਾਰ ਹੈ, ਭਾਵੇਂ ਆਮ ਆਦਮੀ ਪਾਰਟੀ ਸਰਕਾਰ ਹੈ, ਜਿਹਦੀ ਮਰਜ਼ੀ ਸਰਕਾਰ ਹੈ, ਨਜਾਇਜ਼ ਕਬਜ਼ੇ ਕਿਸੇ ਨੇ ਰੋਕਣ ਦੀ ਕੋਸ਼ਿਸ਼ ਕੀਤੀ? ਤੁਸੀਂ ਸੋਚ ਕੇ ਵੇਖੋ ਤੁਹਾਡੇ ਘਰ ਦੇ ਵਿੱਚ ਕੀ ਪੰਜਾਬ ਤੁਹਾਡਾ ਘਰ ਨਹੀਂ ਹੈ? ਤੁਸੀਂ ਆਮ ਲੋਕਾਂ ਦੀਆਂ ਵੋਟਾਂ ਲੈ ਕੇ ਤੁਸੀਂ ਲੀਡਰ ਬਣਦੇ ਹੋ, ਪੰਜਾਬ ਦੀ ਸੱਤਾ ਨੂੰ ਸਾਂਭਦੇ ਹੋ ਤੁਸੀਂ, ਪਰ ਨਜਾਇਜ਼ ਕਬਜ਼ੇ ਕਿਉਂ ਕਰਵਾਏ ਜਾਂਦੇ ਆ? ਉਹਨਾਂ ਨੂੰ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ ਵੀ ਤੁਸੀਂ ਇੱਥੇ ਆਣ ਕੇ ਰਹੋ, ਕੋਈ ਗੱਲ ਨਹੀਂ ਹੈਗੀ। ਵੋਟ ਬੈਂਕ ਹੈ ਬਹੁਤ ਵੱਡਾ ਉਹਨਾਂ ਸਿਆਸੀ ਲੀਡਰਾਂ ਦਾ, ਇਸ ਕਰਕੇ ਉਹ ਪੁਸ਼ਤ ਪਨਾਹੀ ਕਰਦੇ ਆ। ਜਦੋਂ ਉਹਨਾਂ ਨੂੰ ਕੋਈ ਅੱਛਾ ਤੁਸੀਂ ਫਿਰ ਹੋਰ ਦੇਖੋ ਨਿਗਾਹ ਮਾਰ ਕੇ, ਤੁਹਾਨੂੰ ਬਹੁਤ ਸਾਰੇ ਪ੍ਰਵਾਸੀ ਇੱਦਾਂ ਦੇ ਮਿਲਣਗੇ ਜਿਹੜੇ ਸਵੇਰ ਨੂੰ ਘਰੋਂ ਨਿਕਲਦੇ ਆ, ਜਿੱਥੇ ਵੀ ਉਹ ਰਹਿੰਦੇ ਆ, ਭਾਵੇਂ ਕਿਰਾਏ 'ਤੇ ਰਹਿੰਦੇ ਆ ਕਿਤੇ, ਭਾਵੇਂ ਨਜਾਇਜ਼ ਕਬਜ਼ੇ ਜਿੱਥੇ ਕਿਤੇ ਉੱਥੇ ਰਹਿੰਦੇ ਆ, ਜਿੱਥੇ ਵੀ ਰਹਿੰਦੇ ਆ, ਕੋਈ ਰੇਹੜੀ ਲੈ ਕੇ ਨਿਕਲਦਾ, ਕੋਈ ਕੰਮ ਕਾਰ 'ਤੇ ਜਾਂਦਾ ਹੈਗਾ, ਉਹ ਕੰਮ ਕਾਰ ਕੀਤਾ ਸ਼ਾਮਾਂ ਨੂੰ ਘਰ ਆ ਗਿਆ। ਇੱਕ ਤਾਂ ਤੁਹਾਨੂੰ ਉਹ ਮਿਲਣਗੇ, ਤੁਹਾਨੂੰ ਬਹੁਤ ਸਾਰੇ ਉਹ ਪ੍ਰਵਾਸੀ ਮਿਲਣਗੇ ਜਿਹੜੇ ਕੋਈ ਕੰਮ ਕਾਰ ਨਹੀਂ ਕਰਦੇ ਹੈਗੇ ਜਾਂ ਮਾੜਾ ਮੋਟਾ ਕੰਮ ਕਰ ਛੱਡਿਆ। ਅੱਛਾ, ਫਿਰ ਉਹਨਾਂ ਦਾ ਰੁਜ਼ਗਾਰ ਕਿੱਦਾਂ ਚੱਲਦਾ ਭਲਾ? ਉਹਨਾਂ ਦਾ ਰੋਟੀ ਟੁੱਕ ਕਿੱਦਾਂ ਚੱਲਦਾ? ਇੱਕ ਵਾਈਫ ਆ ਨਾਲ, ਕਿਸੇ ਦਾ ਕੋਈ ਮਾਂ ਬਾਪ ਵੀ ਨਾਲ ਹੋ ਸਕਦਾ, ਔਰ ਪੰਜ ਪੰਜ ਛੇ ਛੇ ਨਿਆਣੇ ਆ। ਇੰਨੇ ਨੇ ਜਵਾਕਾਂ ਦਾ ਤੁਸੀਂ ਦੇਖੋ ਘਰ ਦੇ ਵਿੱਚ ਇੱਕ ਅੱਧਾ ਜਵਾਕ ਹੋਵੇ ਨਾ ਤਾਂ ਪੰਜਾਬੀ ਸਾਰੇ ਆਪਾਂ ਪਿੱਟਣ ਡਏ ਹੁੰਦੇ ਆ ਵੀ ਯਾਰ ਗੁਜ਼ਾਰਾ ਨਹੀਂ ਹੁੰਦਾ, ਗੁਜ਼ਾਰਾ ਨਹੀਂ ਹੁੰਦਾ। ਅਗਲਿਆਂ ਦੇ ਅੱਠ ਅੱਠ ਜੀ ਆ ਇੱਕ ਇੱਕ ਜਣੇ ਦੇ ਨਿਆਣੇ, ਪੰਜ ਪੰਜ ਛੇ ਛੇ, ਉਹਨਾਂ ਦਾ ਗੁਜ਼ਾਰਾ ਬੜਾ ਸੋਹਣਾ ਹੋਣ ਡਿਆ ਆ। ਉਹ ਇੰਨੀ ਜ਼ਿਆਦਾ ਮਿਹਨਤ ਵੀ ਨਹੀਂ ਕਰਦੇ ਹੈਗੇ ਕਈ ਵਾਰ, ਜਿੰਨੀ ਜ਼ਿਆਦਾ ਅਸੀਂ ਸਾਡੇ ਪੰਜਾਬੀ ਕਰਨ ਡਏ ਹੁੰਦੇ ਆ। ਉਹ ਤਾਂ ਵੀ ਚੰਗੇ ਭਲੇ ਆ, ਐਨ ਓਕੇ ਰਿਪੋਰਟ ਆ। ਉਹਨਾਂ ਦੀ ਪੁਸ਼ਤ ਪਨਾਹੀ, ਉਹਨਾਂ ਨੂੰ ਤਾਕਤ ਕਿੱਥੋਂ ਮਿਲਦੀ ਹੈ?
ਉਹਨਾਂ ਦੇ ਪਿੱਛੇ ਕੌਣ ਖੜਦਾ ਆ? ਉਹਨਾਂ ਦੇ ਨੀਲੇ ਕਾਰਡ, ਉਹਨਾਂ ਦੇ ਪੀਲੇ ਕਾਰਡ, ਉਹਨਾਂ ਦੇ ਆਧਾਰ ਕਾਰਡ ਇਹ ਬਣ ਕਿੱਦਾਂ ਜਾਂਦੇ ਆ? ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਜਿਹੜੇ ਪਿੰਡਾਂ 'ਚ ਰਹਿੰਦੇ ਆ ਜਿਹੜੇ ਪ੍ਰਵਾਸੀ, ਹੁਣ ਪਿੰਡ ਦੇ ਸਰਪੰਚ ਦੀ ਸਹਿਮਤੀ ਤੋਂ ਬਿਨਾਂ ਇਹ ਜਿਹੜੇ ਕਾਰਡ ਅੱਜ ਇਹਨਾਂ ਦਾ ਮੈਂ ਜ਼ਿਕਰ ਕਰਕੇ ਹਟਿਆ, ਇਹ ਕਾਰਡ ਨਹੀਂ ਬਣਦੇ। ਵੋਟਰ ਕਾਰਡ ਕਿੱਦਾਂ ਬਣ ਜਾਂਦੇ ਆ ਜੀ? ਜਦੋਂ ਯੈਸ ਕਰਦੇ ਆ ਤਾਂ ਬਣਦੇ ਆ ਨਾ ਜੀ। ਹੁਣ ਅੱਜ ਸਰਪੰਚ ਵੀ ਕਈ ਪਿੰਡਾਂ ਦੇ ਕਹਿਣ ਡੇ ਜੇ, ਉਹ ਕਹਿੰਦੇ ਕਿ ਉੱਧਰ ਵੀ ਵੋਟਾਂ ਇਹਨਾਂ ਦੀਆਂ ਪਿੱਛੇ ਯੂਪੀ ਬਿਹਾਰ ਜਿੱਥੋਂ ਦੇ ਵੀ ਉਹ ਹੈਗੇ ਆ, ਇੱਧਰ ਵੀ ਉਹਨਾਂ ਦੀਆਂ ਵੋਟਾਂ ਡਬਲ ਡਬਲ ਉਹਨਾਂ ਦਾ ਸਾਰਾ ਕੁਝ ਆ, ਉੱਧਰ ਵੀ ਵੋਟਾਂ ਪਾਉਂਦੇ ਆ, ਇੱਧਰ ਵੀ, ਉੱਧਰ ਵੀ ਉਹਨਾਂ ਦੇ ਉਹੀ ਕਾਰਡ ਬਣੇ ਹੋਏ ਆ ਸਾਰੇ, ਇੱਧਰ ਵੀ ਉਹੀ ਕਾਰਡ ਬਣਦੇ, ਉੱਧਰ ਵੀ ਸਹੂਲਤਾਂ ਲੈਂਦੇ, ਇੱਧਰ ਵੀ ਸਹੂਲਤਾਂ ਲੈਂਦੇ ਆ। ਸਰਕਾਰ ਦੇ ਵੱਲੋਂ ਜਿਹੜੀਆਂ ਸਹੂਲਤਾਂ, ਪ੍ਰਧਾਨ ਮੰਤਰੀ ਆਵਾਸ ਯੋਜਨਾ ਕੇ ਤਹਿਤ ਘਰ ਬਣ ਰਹੇ ਹੈ, ਸੋ ਘਰ ਵੀ ਉਹਨਾਂ ਦੀਆਂ, ਉਹਨਾਂ ਨੂੰ ਸਾਰੀਆਂ ਸਹੂਲਤਾਂ ਘਰੇ ਬੈਠੇ ਬਣਾਇਆ ਕਾਰਡ ਬਣ ਜਾਂਦੇ ਆ। ਬਣਾ ਕੇ ਕੌਣ ਦਿੰਦਾ ਭਲਾ? ਕੌਣ ਬਣਾ ਕੇ ਦਿੰਦਾ ਜੀ? ਕੋਈ ਬਾਹਰਲਾ ਮੁਲਕ ਆ ਕੇ ਬਣਾ ਕੇ ਦੇ ਕੇ ਜਾਂਦਾ, ਪਾਕਿਸਤਾਨ ਬਣਾ ਕੇ ਦੇ ਕੇ ਜਾਂਦਾ। ਪਾਕਿਸਤਾਨ ਦਾ ਮੈਂ ਉਚੇਚੇ ਤੌਰ ਤੇ ਨਾਮ ਇਸ ਕਰਕੇ ਬੋਲਿਆ, ਇੱਥੋਂ ਦੀਆਂ ਹਕੂਮਤਾਂ, ਇੱਥੋਂ ਦੀਆਂ ਸਰਕਾਰਾਂ, ਕੋਈ ਵੀ ਕੰਮ ਹੋ ਜਾਵੇ ਇੱਥੇ ਪਾਕਿਸਤਾਨ ਸ਼ਹਿ ਦਿੰਦਾ। ਤੁਹਾਨੂੰ ਕੌਣ ਸ਼ਹਿ ਦਿੰਦਾ ਜੀ? ਸਰਕਾਰਾਂ ਦੇ ਮੂਹਰੇ ਸਵਾਲ ਕਰਨੇ ਚਾਹੁੰਦਾ ਮੈਂ, ਪ੍ਰਸ਼ਾਸਨ ਦੇ ਮੂਹਰੇ ਸਵਾਲ ਕਰਨਾ ਚਾਹੁੰਦਾ। ਤੁਹਾਨੂੰ ਕੋਈ ਗੁਆਂਢੀ ਮੁਲਕ ਤੁਹਾਨੂੰ ਇਸ ਗੱਲ ਦੀ ਸ਼ਹਿ ਦਿੰਦਾ ਹੈ ਕਿ ਤੁਸੀਂ ਆਹ ਵੀ ਇਹਨਾਂ ਤੁਸੀਂ ਇਹ ਸਾਰਾ ਕੁਝ ਕਿਉਂ ਨਹੀਂ ਠੀਕ ਕਰਦੇ, ਤੁਸੀਂ ਕਿਉਂ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ? ਕੀ ਇਹ ਸਾਰਾ ਕਸੂਰ ਇਹਨਾਂ ਦਾ ਨਹੀਂ ਹੈਗਾ? ਸਰਕਾਰਾਂ ਦਾ ਕਸੂਰ ਨਹੀਂ ਹੈਗਾ? ਜਿਹੜੇ ਉੱਥੋਂ ਦੇ ਮੰਤਰੀ ਸ਼ੰਤਰੀ ਆ, ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਕੀ ਉਹਨਾਂ ਦਾ ਕਸੂਰ ਨਹੀਂ ਹੈਗਾ? ਔਰ ਮੈਂ ਗੱਲ ਕਰਨ ਸੀਗਾ ਰੋਸ ਦੀ, ਗੁੱਸੇ ਦੀ, ਮੈਨੂੰ ਉਹਨਾਂ ਤੇ ਤਾਂ ਮੈਨੂੰ ਹਾਸਾ ਵੀ ਆਉਂਦਾ, ਤਰਸ ਵੀ ਆਉਂਦਾ ਮੈਨੂੰ ਲੋਕਾਂ ਦੇ ਉੱਪਰ ਜਿਹੜੇ ਉਹਨਾਂ ਨੂੰ ਫਿਰ ਆ ਲੈਣ ਦਿੰਦੇ ਆ। ਅਰੇ ਤੁਸੀਂ ਇਕੱਠ ਕੀਤਾ ਹੈਗਾ, ਭਾਵੇਂ hoshiarpur ਸ਼ਹਿਰ ਦੇ ਵਿੱਚ ਵੀ ਹੋਇਆ ਬੀਤੀ ਕੱਲ੍ਹ, ਪਰਸੋਂ ਵੀ ਹੋਇਆ, ਬਹੁਤ ਕੁਝ ਇੱਥੇ ਰੌਲਾ ਪਿਆ, ਅੱਜ ਵੀ ਆ, ਲੋਕਾਂ ਦੇ ਅੰਦਰ ਗੁੱਸਾ ਆ, ਆਉਂਦੀ ਕੱਲ੍ਹ ਨੂੰ ਟਾਂਡੇ ਆ, ਲੋਕ ਹੋਰ ਪ੍ਰੋਗਰਾਮ ਇਹਦਾ ਉਲੀਕਣ ਡਏ ਹੈਗੇ ਆ। ਬੱਚੇ ਦੇ ਪਰਿਵਾਰ, ਬੱਚੇ ਦੇ ਮਾਂ-ਬਾਪ ਦੇਖੇ ਨਹੀਂ ਜਾਂਦੇ। ਇੱਕ ਛੋਟੀ ਜਿਹੀ ਉਸ ਮਾਸੂਮ ਬੱਚੇ ਦੀ ਭੈਣ ਵਾ, ਆ ਥੋੜ੍ਹੇ ਦਿਨ ਪਹਿਲਾਂ ਰੱਖੜੀ ਲੰਘ ਕੇ ਗਈ ਆ। ਚਲੋ ਅਸੀਂ ਤਾਂ ਰੱਖੜੀਆਂ ਰੁੱਖੜੀਆਂ ਦੇ ਚੱਕਰਾਂ 'ਚ ਨਹੀਂ ਪੈਂਦੇ, ਪਰ ਜਿਹੜੇ ਪੈਂਦੇ ਆ ਉਹਨਾਂ ਨੂੰ ਤਾਂ ਲੱਗਦਾ ਨਾ ਕਿ ਭੈਣ ਭਰਾ ਭਰਾ ਦਾ ਪਿਆਰ ਆ। ਉਹ ਇੱਕ ਭੈਣ ਲਾਗੇ ਬੈਠੀ ਆ ਉਸ ਬੱਚੇ ਦੀ, ਛੋਟੀ ਜਿਹੀ ਮਾਸੂਮ ਭੈਣ ਆ ਉਹ ਵੀ, ਔਰ ਬੱਚਾ ਲਾਗੇ ਬੈਠਾ, ਉਹਦੇ ਗੁੱਟ ਦੇ ਉੱਪਰ ਰੱਖੜੀਆਂ ਬੰਨੀਆਂ ਹੋਈਆਂ ਦੋ ਮੇਰਾ ਖਿਆਲ ਹਾਂ, ਉਹ ਬੱਚੀ ਲਾਗੇ ਬੈਠੀ ਆ, ਉਹ ਫੋਟੋਆਂ ਦੇਖੀਆਂ ਨਹੀਂ ਜਾਂਦੀਆਂ, ਬੱਚਾ ਮੁਸਕਰਾਉਣ ਡਿਆ ਆ, ਔਰ ਕਿੰਨੀ ਬੇਰਹਿਮੀ ਦੇ ਨਾਲ ਉਹਦਾ ਕਤਲ ਕਰ ਦਿੱਤਾ ਗਿਆ। ਇਹ ਵੀ ਸੁਣਨ ਵਿੱਚ ਆਇਆ ਕਿ ਇਹੀ ਜਿਹੜਾ ਪ੍ਰਵਾਸੀ ਆ, ਇਹ ਪਹਿਲਾਂ ਵੀ ਸੱਤ ਵਰੇ ਜੇਲ੍ਹ ਦੇ ਵਿੱਚ ਕੱਟ ਕੇ ਆਇਆ ਇੱਦਾਂ ਦੇ ਕੇਸ ਦੇ ਵਿੱਚ। ਅੱਛਾ, ਪਹਿਲਾਂ ਸੱਤ ਵਰੇ ਕੱਟ ਕੇ ਆ ਕਿੱਦਾਂ ਗਿਆ ਇੱਦਾਂ ਦੇ ਕੇਸ ਦੇ ਵਿੱਚ, ਜੇ ਇੱਦਾਂ ਦੇ ਕੇਸ ਵਿੱਚ ਆਇਆ? ਸੋ ਇਹ ਸਾਰਾ ਕੁਝ ਮੈਨੂੰ ਲੱਗਦਾ ਕਿ ਵੈਰੀਫਾਈ ਹੋਣਾ ਚਾਹੀਦਾ ਆ, ਕੌਣ ਕਿੱਥੋਂ ਆਇਆ ਹੈਗਾ, ਪਿਛੋਕੜ ਉਹਦਾ ਕਿੱਥੇ ਹੈਗਾ, ਵਾਕਈ ਉਹ ਜਿੱਥੋਂ ਦਾ ਦੱਸਦਾ ਹੈਗਾ ਉੱਥੋਂ ਦਾ ਹੀ ਵਾਸੀ ਹੈਗਾ ਆ ਉਹ, ਕੁਛ ਪਤਾ ਤਾਂ ਹੋਵੇ ਤੁਹਾਨੂੰ। ਬਹੁਤ ਸਾਰੇ ਲੋਕ ਇੱਥੇ ਇੱਦਾਂ ਦੇ ਮਿਲਣਗੇ ਜਿਹੜੇ ਪ੍ਰਵਾਸੀ, ਜਿਹੜੇ ਇੱਥੇ ਕ੍ਰਾਈਮ ਕਰਦੇ ਆ, ਕ੍ਰਾਈਮ ਕਰਨ ਤੋਂ ਬਾਅਦ ਫਿਰ ਉਹ ਚਲੇ ਜਾਂਦੇ ਆ। ਕਿੱਥੇ ਚਲੇ ਜਾਂਦੇ ਆ ਉਹ? ਮੁੜ ਕੇ ਲੱਭਦੇ ਹੀ ਕਿਉਂ ਨਹੀਂ ਹੈਗੇ? ਤੁਸੀਂ ਦੇਖੋ ਪਿਛਲੇ ਸਮੇਂ ਵਿੱਚ ਕਿੰਨਾ ਜ਼ਿਆਦਾ ਆਤੰਕ ਹੀ ਹੈਗਾ ਇਹ ਵੱਧ ਗਿਆ। ਇੱਕ ਪਿੰਡ ਦੇ ਵਿੱਚ ਇੱਕ ਪ੍ਰਵਾਸੀ ਆ, ਕੁੜੀ ਵਾਲਾ ਮਾਮਲਾ ਹੋਇਆ, ਕੁੜੀ ਨੂੰ ਲੈ ਗਿਆ ਉਹ, ਲੋਕੀ ਇਕੱਠੇ ਹੋ ਗਏ, ਚਲੋ ਕੁੜੀ ਬਹੁਤ ਕੁਝ ਹੋਇਆ ਉੱਥੇ, ਉਹ ਧਮਕੀ ਦੇ ਕੇ ਗਿਆ ਪਿੰਡ, ਕਹਿੰਦਾ ਮੈਂ ਫੇਰ ਆਊਂਗਾ ਕਹਿੰਦਾ। ਸੋ ਇੱਥੋਂ ਤੱਕ ਆ ਆ ਗਿਆ ਸਾਰਾ ਸਿਸਟਮ ਇਹ। ਵੱਖ-ਵੱਖ ਤੁਸੀਂ ਆਹ ਲੁਧਿਆਣੇ ਚੱਲ ਜਾਓ, ਤੁਹਾਡੇ ਗਲ ਨੂੰ ਪੈਂਦੇ ਆ ਉਹ, ਸਰਦਾਰਾਂ ਦੀਆਂ ਦਾੜੀਆਂ ਨੂੰ ਪੈਂਦੇ ਆ, ਪੱਗਾਂ ਨੂੰ ਹੱਥ ਪਾਉਣ ਡੈ ਪਿਆ ਜੇ ਪੰਜਾਬੀ, ਉਹ ਆਹ ਸਾਰਾ ਕੁਝ ਵਾਪਰਨ ਡੈ ਪਿਆ। ਇਹਦੇ ਵਿੱਚ ਕਸੂਰ ਕਿਹਦਾ ਹੈਗਾ ਆ, ਇਹ ਲੱਭਣ ਦੀ ਜ਼ਰੂਰਤ ਵਾ।
ਜਿਹੜੇ ਮੈਂ ਗੱਲ ਕਰਨ ਡਿਆ ਸੀਗਾ ਨਾ, ਤੁਸੀਂ ਪੰਜਾਬੀ ਹੋ, ਤੁਸੀਂ ਪ੍ਰੋਟੈਸਟ ਕਰਨ ਡਏ ਹੁੰਦੇ ਜੋ ਉਹਨਾਂ ਦੇ ਖਿਲਾਫ, ਤੁਹਾਡੇ ਆਹੀ ਲੀਡਰ ਜਿਨ੍ਹਾਂ ਦੀ ਬਦੌਲਤ ਉਹਨਾਂ ਨੇ ਇੱਥੇ ਸ਼ੈਲਟਰ ਲਈ ਹੋਈ ਆ, ਜਿਨ੍ਹਾਂ ਨੇ ਆਪਣੀਆਂ ਵੋਟਾਂ ਦੀ ਖਾਤਰ ਉਹਨਾਂ ਨੂੰ ਇੱਥੇ ਕਹਿ ਤਾ ਵੀ ਠੀਕ ਆ, ਤੁਸੀਂ ਇੱਥੇ ਪੱਕੇ ਹੋ ਜਾਓ, ਕੋਈ ਗੱਲ ਨਹੀਂ, ਤੁਹਾਨੂੰ ਕਾਰਡ ਬਣਾ ਕੇ ਦਾਂਗੇ ਤੁਹਾਡੇ ਘਰੇ ਆ, ਤੁਸੀਂ ਫਲਾਣੀ ਜਗ੍ਹਾ ਖਾਲੀ ਪਈ ਆ, ਕਰੀ ਚਲੋ ਕਬਜ਼ੇ। ਕਬਜ਼ੇ ਕਰਨ ਦੇ ਵਾਸਤੇ ਜ਼ਰੂਰੀ ਨਹੀਂ ਹੈਗਾ ਕੋਈ ਕੋਈ ਲੀਡਰ ਨਾਲ ਤੁਰਦਾ ਹੁੰਦਾ ਆ, ਪ੍ਰਸ਼ਾਸਨ ਨਾਲ ਤੁਰਦਾ ਹੁੰਦਾ ਆ, ਸਰਕਾਰ ਭਗਵੰਤ ਮਾਨ, ਪ੍ਰਕਾਸ਼ ਸਿੰਘ ਬਾਦਲ ਦਾ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਰਹੇ, ਉਹ ਉਹ ਨਾਲ ਥੋੜ੍ਹਾ ਆਉਂਦੇ ਹੁੰਦੇ ਵੀ ਲੈ ਇੱਥੇ ਤੂੰ ਕਰ ਲਾ ਕਬਜ਼ਾ। ਕਬਜ਼ਾ ਕਿੱਦਾਂ ਹੁੰਦੇ ਆ ਤੇ ਕਬਜ਼ੇ ਕਰਵਾਉਣੇ ਕਿੱਦਾਂ ਹੁੰਦੇ ਤੇ ਕਰਨੇ ਕਿੱਦਾਂ ਹੁੰਦੇ ਆ ਭਲਾ? ਕਬਜ਼ੇ ਐਉਂ ਕਰਨੇ ਹੁੰਦੇ ਆ ਵੀ ਕਿਸੇ ਨੇ ਕਬਜ਼ਾ ਕਰਨ ਵਾਸਤੇ ਮੈਂ ਹੁਣ ਘਰੋਂ ਨਿਕਲਣਾ, ਮੰਨ ਲਓ ਮੈਂ ਫਲਾਣੀ ਜਗ੍ਹਾ ਤੇ ਕਬਜ਼ਾ ਕਰਨਾ, ਮੈਂ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨੀ ਆ ਤੇ ਪ੍ਰਸ਼ਾਸਨ ਨੇ, ਸਰਕਾਰਾਂ ਨੇ, ਮੰਤਰੀਆਂ ਨੇ, ਉਹਨਾਂ ਨੇ ਮੈਨੂੰ ਰੋਕਣਾ ਨਹੀਂ। ਉਹ ਬਸ ਜਦੋਂ ਨਹੀਂ ਰੋਕਣਾ ਫਿਰ ਆਪੇ ਕਬਜ਼ਾ ਹੋ ਗਿਆ। ਰੋਕਣਾ ਕਿਉਂ ਨਹੀਂ ਆ ਭਲਾ? ਜਿਹੜੇ ਕੰਮ ਨੂੰ ਉਹਨਾਂ ਨੇ ਰੋਕਣਾ ਹੋਵੇ ਉਹ ਰੋਕ ਵੀ ਲੈਂਦੇ ਆ, ਜਿਹੜੇ ਕੰਮ ਨੂੰ ਨਹੀਂ ਰੋਕਣਾ ਇਹਦਾ ਮਤਲਬ ਉਹ ਚਾਹੁੰਦੇ ਆ ਵੀ ਇਹ ਕਰ ਲੈਣ ਕਬਜ਼ੇ, ਕੋਈ ਗੱਲ ਨਹੀਂ ਹੈਗੀ। ਜਦੋਂ ਹੋ ਗਏ ਉਹ ਤੋਂ ਬਾਅਦ ਫਿਰ ਉਹ ਵੋਟ ਬੈਂਕ ਹੋ ਗਿਆ ਉਹਨਾਂ ਦਾ ਪੱਕਾ। ਫਿਰ ਕੋਈ ਮਾੜੀ ਮੋਟੀ ਜਿਹੜੇ ਚੋਆਂ ਦੇ ਕੰਢਿਆਂ ਦੇ ਉੱਪਰ ਹੈਗੇ ਆ, ਪਾਣੀ ਮਾੜਾ ਮੋਟਾ ਹੜ੍ਹ ਜਿਹਾ ਆ ਗਿਆ ਇੱਦਾਂ, ਹੁਣ ਚੋਅ ਦੇ ਕੰਢੇ ਉੱਪਰ ਝੁੱਗੀ ਪਾਈ ਆ ਮੰਨ ਲਓ ਝੌਂਪੜੀ, ਹੁਣ ਪਾਣੀ ਤਾਂ ਖਹਿ ਕੇ ਲੰਘਣਾ ਜਦੋਂ ਪਾਈ ਚੋਅ ਦੇ ਵਿੱਚ ਵਾ। ਉਹ ਤੋਂ ਬਾਅਦ ਫਿਰ ਉਹਨਾਂ ਦੀ ਮਦਦ ਅਸੀਂ ਪੰਜਾਬੀਆਂ ਨੇ ਕਰਨੀ ਵੀ ਆ ਜਾ ਕੇ ਸਾਰਾ ਕੁਝ। ਅਸੀਂ ਨਾ ਇਹ ਵੇਖਣਾ ਪਈ ਭਈ ਉਹਨਾਂ ਦੇ ਕੋਲ ਕੀ ਆ ਕੀ ਨਹੀਂ ਹੈਗੇ ਆ, ਕੌਣ ਲੋਕ ਹੈਗੇ ਆ, ਉਹਨਾਂ ਦੇ ਉਹਨਾਂ ਦਾ ਪਿਛੋਕੜ ਕੀ ਹੈਗਾ। ਅਸੀਂ ਵੀ ਉਹਨਾਂ ਦੇ ਨਾਲ ਪੂਰੇ ਮੋਢੇ ਅਸੀਂ ਆਪਣੇ ਵੱਲੋਂ ਅਸੀਂ ਇਹ ਸੇਵਾ ਕਰ ਆਏ, ਅਸੀਂ ਅਸੀਂ ਆਪਣੇ ਵੱਲੋਂ ਐਂ ਕਹਿ ਕੇ ਆਪਣੇ ਮਨ ਨੂੰ ਆਪਾਂ ਊਂ ਤਸੱਲੀ ਦੇ ਲੈਂਦੇ ਹਾਂ। ਇੱਥੇ ਵੱਡੀਆਂ ਵੱਡੀਆਂ ਕੋਠੀਆਂ, ਮੈਂ ਦੁਆਬੇ 'ਚ ਰਹਿੰਦਾ, ਸਾਡਾ ਜ਼ਿਲ੍ਹਾ hoshiarpur. ਅੱਛਾ, ਤੁਸੀਂ hoshiarpur ਜ਼ਿਲ੍ਹਾ ਦਾ ਪੂਰਾ ਘੁੰਮ ਕੇ ਵੇਖੋ, ਤੁਹਾਨੂੰ ਕਈ ਪਿੰਡ ਇੱਦਾਂ ਦੇ ਮਿਲਣਗੇ। ਪਿੰਡਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਘੱਟ ਵਾ, ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਆ। ਮੁਕੇਰੀਆਂ ਦੇ ਲਾਗੇ ਇੱਕ ਪਿੰਡ ਵਾ, ਮੁਕੇਰੀਆਂ ਤੋਂ ਜਦੋਂ ਤੁਸੀਂ ਜਲੰਧਰ ਤੋਂ ਮੁਕੇਰੀਆਂ ਨੂੰ ਜਾਂਦੇ ਹੋ ਤਾਂ ਮੁਕੇਰੀਆਂ ਤੋਂ ਚਾਰ ਕੁ ਕਿਲੋਮੀਟਰ ਉਰੇ ਸੱਜੇ ਹੱਥ ਪਿੰਡ ਵਾ, ਮੈਨੂੰ ਪਿੰਡ ਦਾ ਨਾਂ ਭੁੱਲ ਗਿਆ, ਉੱਥੇ ਬੇਅਦਬੀ ਦੀ ਘਟਨਾ ਵਾਪਰ ਗਈ ਸੀਗੀ। ਛੋਟਾ ਜਿਹਾ ਇੱਕ ਬੱਚਾ ਪ੍ਰਵਾਸੀਆਂ ਦਾ, ਉਹ ਕਿੰਨੇ ਹੀ ਦਿਨ ਲਗਾਤਾਰ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਾ ਰਿਹਾ। ਗੁਰਦੁਆਰਾ ਸਾਹਿਬ ਦਾ ਜਿਹੜਾ ਮੇਨ ਗੇਟ ਆ, ਇੱਦਾਂ ਅੰਦਰ ਦੇ ਹੱਥ ਪਾ ਕੇ, ਕਿਉਂਕਿ ਉਹਨੂੰ ਜਿਹੜਾ ਮੇਨ ਗੇਟ ਵਾ ਉਹ ਪੂਰਾ ਇੱਦਾਂ ਨਹੀਂ ਸ਼ੀਟ ਲੱਗੀ ਹੋਈ ਸੀਗੀ, ਇੱਦਾਂ ਐਂਗਲ ਜਿਹਾ ਲੱਗੇ ਹੋਏ ਸੀਗੇ, ਸਰੀਆ ਜਿਹਾ ਕਹਿ ਲਓ, ਇੱਦਾਂ ਵਿੱਚ ਦੀ ਹੱਥ ਪਾ ਕੇ ਅੰਦਰਲੇ ਪਾਸੇ ਕੁੰਡੀ ਨੂੰ ਖੋਲ੍ਹ ਕੇ ਅੰਦਰ ਚਲ ਜਾਂਦਾ ਹੁੰਦਾ ਸੀਗਾ। ਕੈਮਰੇ ਲੱਗੇ ਹੋਏ ਸੀਗੇ ਬਕਾਇਦਾ ਉੱਥੇ। ਕਿੰਨੇ ਹੀ ਦਿਨ ਲਗਾਤਾਰ, ਜਦੋਂ ਪਿੱਛੇ ਫੁਟੇਜ ਕਢਵਾ ਕੇ ਜਦੋਂ ਦੇਖੀਆਂ, ਅੰਦਰ ਜਾਂਦਾ ਆ ਉਹ, ਉਹ ਗੋਲਕ ਦੇ ਉੱਪਰ ਜਿਹੜੇ ਉੱਪਰ ਪੈਸੇ ਪਏ ਹੋਏ ਆ ਉਹ ਚੁੱਕਦਾ ਆ, ਇੱਦਾਂ ਘੁੰਮਦਾ ਆ, ਪਰਿਕਰਮਾ ਜਿੱਦਾਂ ਆਪਾਂ ਕਰਦੇ ਆ, ਘੁੰਮ ਕੇ ਆਣ ਕੇ ਫਿਰ ਉੱਥੇ ਪ੍ਰਸ਼ਾਦ ਪਿਆ, ਜਿੱਥੇ ਪ੍ਰਸ਼ਾਦ ਵਾਲੇ ਡੱਬੇ ਚੋਂ ਐਂ ਕੱਢਦਾ ਪ੍ਰਸ਼ਾਦ ਉੱਥੇ, ਪਰ ਸਤਿਕਾਰ ਸਹਿਤ ਕਈ ਵਾਰੀ ਆਪਾਂ ਉੱਥੋਂ ਚੂੜਾ ਲੈ ਲੈਂਦੇ ਹਾਂ, ਉੱਥੇ ਰੱਖਿਆ ਉਹ ਉਹਦੇ ਵਿੱਚੋਂ ਚੱਕ ਕੇ ਉਹ ਪਾਣੀ ਜਾਂ ਜਲ ਉਹ ਵੀ ਇੱਦਾਂ ਮੂੰਹ ਨੂੰ ਇੱਦਾਂ ਲਾਉਂਦਾ ਹੈਗਾ, ਫਿਰ ਉੱਥੇ ਐਂ ਹੱਥ ਝਾੜਦਾ ਆ, ਹੱਥ ਝਾੜਦਾ, ਫਿਰ ਉਹ ਤੁਰਿਆ ਜਾਂਦਾ ਆ। ਫਿਰ ਇੱਕ ਦਿਨ ਇੱਦਾਂ ਦਾ ਆਉਂਦਾ ਹੈਗਾ, ਜਦੋਂ ਆਪਾਂ ਫੁਟੇਜ ਦੇਖੀ ਸਾਰੀ ਉਹ ਸੀ ਸੀ ਟੀ ਵੀ ਵਾਲੀ, ਫਿਰ ਐਂ ਘੁੰਮ ਕੇ ਗਿਆ ਗੁਰੂ ਮਹਾਰਾਜ ਜੀ ਦੇ ਪਰਿਕਰਮਾ ਜਿੱਦਾਂ ਆਪਾਂ ਕਰਦੇ ਹਾਂ, ਉੱਥੇ ਇੱਕ ਨਾ ਇੱਕ ਛੋਟੀ ਜਿਹੀ ਇੰਨੀ ਕੁ ਅਲਮਾਰੀ ਸੀ, ਉਹਦੇ ਵਿੱਚ ਗੁੱਟ ਕੇ ਰੱਖੇ ਹੋਏ ਗੁਰਬਾਣੀ, ਉਹਨੇ ਉਹਦੇ ਵਿੱਚ ਇੱਦਾਂ ਹੱਥ ਪਾਇਆ, ਹੱਥ ਬਾਹਰ ਕੱਢਿਆ, ਸਾਨੂੰ ਨਜ਼ਰ ਆਉਂਦਾ। ਫਿਰ ਉਹ ਉੱਥੇ ਗਿਆ ਮਹਾਰਾਜ ਦੀ ਤਾਬਿਆ ਜਿੱਥੇ ਬਹਿੰਦੇ ਹਾਂ ਆਪਾਂ ਮੰਨ ਲਓ, ਉੱਥੇ ਜਾ ਕੇ ਉਹਨੇ ਰੁਮਾਲਾ ਸਾਹਿਬ ਤਾਂ ਚੁੱਕਿਆ, ਉਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਉਹਨੇ ਬੇਅਦਬੀ ਕਰ ਦਿੱਤੀ।
ਔਰ ਉਸ ਪਿੰਡ ਦੇ ਵਿੱਚ ਜਦੋਂ ਆਪਾਂ ਲਗਾਤਾਰ ਕਿੰਨੇ ਦਿਨ ਜਾਣਾ ਸਾਨੂੰ ਪਿਆ ਉੱਥੇ, ਜਦੋਂ ਉੱਥੇ ਪਿੰਡ ਦੀ ਪੰਚਾਇਤ ਨੂੰ ਸੱਦਿਆ, ਜਦੋਂ ਪਿੰਡ ਦੇ ਜਿਹੜੇ ਮੋਹਤਬਰ ਸੀਗੇ ਉਹ ਸਾਰੇ ਉੱਥੇ ਆ ਗਏ, ਜਦੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਉਹਨਾਂ ਪਿੰਡ ਵਾਲਿਆਂ ਨੇ ਆਪ ਦੱਸੀ ਇਹ ਗੱਲ, ਕਹਿੰਦੇ ਅਸੀਂ ਸਾਡੇ ਪਰਿਵਾਰਾਂ ਦੇ ਜੀਅ, ਸਾਡੇ ਮੁੰਡੇ ਜਿਹੜੇ ਹੈਗੇ ਆ ਜਵਾਨ ਜਵਾਨ, ਉਹ ਤੇ ਸਾਰੇ ਚੱਲ ਗਏ ਆ ਬਾਹਰ ਵਿਦੇਸ਼ਾਂ ਨੂੰ, ਵਾਧੂ ਕਮਾਈਆਂ ਦੇ ਚੱਕਰਾਂ ਵਿੱਚ ਜਾਂ ਕਿਸੇ ਨਾ ਕਿਸੇ ਹੋਰ ਵਜ੍ਹਾ ਦੇ ਕਰਕੇ ਚੱਲ ਗਏ ਉਹ ਪੰਜਾਬ ਛੱਡ ਕੇ। ਤੇ ਕਹਿੰਦੇ ਸਾਡੇ ਪਿੰਡ ਦੇ ਵਿੱਚ, ਮੈਨੂੰ ਹੁਣ ਐਗਜ਼ੈਕਟ ਭੁੱਲ ਗਿਆ, ਅੰਕੜੇ ਭੁੱਲ ਗਿਆ ਗਿਣਤੀ ਜੋ ਉਹਨਾਂ ਨੇ ਦੱਸੀ ਸੀ ਵੋਟਾਂ ਦੀ, ਉਹਨਾਂ ਨੇ ਭਾਵ ਜਿੰਨਾ ਵੀ ਸੀ ਉਹ ਮੈਂ ਤੁਹਾਨੂੰ ਦੱਸ ਦਿੰਦਾ ਮੋਟਾ ਮੋਟਾ। ਮੰਨ ਲਓ ਸੌ ਵੋਟ, ਸੌ ਵੋਟਾਂ ਆ, ਸੌ ਦੇ ਵਿੱਚੋਂ ਸੱਤਰ ਵੋਟਾਂ ਉਹ ਕਹਿੰਦੇ ਇਹਨਾਂ ਦੀਆਂ ਤੇ ਤੀਹ ਪਰਸੈਂਟ ਆਪਾਂ ਆ। ਕਹਿੰਦੇ ਮਤਲਬ ਸੌ ਸੌ ਦੇ ਵਿੱਚੋਂ ਸੱਤਰ ਪਰਸੈਂਟ parvasi ਆ ਤੇ ਤੀਹ ਪਰਸੈਂਟ punjabi ਆ। ਇੱਕ ਪਿੰਡ ਦੇ ਹਾਲਾਤ ਐਵੇਂ ਦੇ ਆ। ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਨਿਗਾਹ ਮਾਰ ਕੇ ਵੇਖ ਲਓ, ਕਈ ਪਿੰਡਾਂ ਦੇ ਹਾਲਾਤ ਐਵੇਂ ਦੇ ਹੋ ਗਏ ਆ। ਪੰਜਾਬੀਆਂ ਦੀ ਗਿਣਤੀ ਘੱਟ ਵਾ, ਉਹਨਾਂ ਦੀ ਗਿਣਤੀ ਵਧੇਰੇ ਹੋ ਗਈ ਆ। ਤੁਹਾਨੂੰ ਇੱਥੇ ਸਾਡੇ ਦੁਆਬੇ ਦੇ ਵਿੱਚ ਤੁਸੀਂ ਨਿਗਾਹ ਮਾਰ, ਮੈਂ ਜਾਂਦਾ ਕਈ ਵਾਰ ਵੇਖੀਦਾ ਹੈਗਾ, ਇੱਥੇ ਸਰਦਾਰ ਸਾਹਿਬ ਹਾਲਾਤ ਇਵੇਂ ਦੇ ਬਣ ਚੁੱਕੇ ਆ। ਇੱਥੇ ਪੰਜਾਬ ਦੇ ਵਿੱਚ ਕੋਠੀਆਂ ਖਾਲੀ ਪਈਆਂ ਨੇ, ਕਰੋੜਾਂ ਕਰੋੜਾਂ ਦੀਆਂ ਕੋਠੀਆਂ, ਤਿੰਨ ਤਿੰਨ ਮੰਜ਼ਲਾਂ ਕੋਠੀਆਂ ਖੇਤਾਂ ਦੇ ਵਿੱਚ ਐਨ ਬੜੀਆਂ ਆਲੀਸ਼ਾਨ ਨਜ਼ਰ ਆਉਣ ਡਈਆਂ, ਉੱਪਰ ਟਰੈਕਟਰ ਬਣੇ ਹੋਇਆ, ਕਿਸੇ ਦੇ ਉੱਪਰ ਬਾਜ਼ ਬਣਿਆ ਹੋਇਆ, ਕਿਸੇ ਦੇ ਉੱਪਰ ਕੁਝ ਬਣਿਆ, ਕਿਸੇ ਦੇ ਬੌਲਦ ਬਣੇ ਹੋਏ ਆ, ਕਿਤੇ ਕੁਝ ਬਣਿਆ ਹੋਇਆ, ਆਲੀਸ਼ਾਨ ਕੋਠੀਆਂ। ਸਾਡੇ ਬੰਦੇ ਛੱਡ ਕੇ ਚੱਲ ਗਏ ਇੱਥੇ ਬਣਾ ਕੇ ਵਿਦੇਸ਼ਾਂ ਦੀ ਧਰਤੀ ਤੇ, ਕਈ ਜ਼ਮੀਨਾਂ ਵੀ ਵੇਚੀ ਜਾਣ ਡਏ ਜੇ, ਉੱਥੇ ਰਹਿਣ ਕੌਣ ਡਏ ਜੇ? ਅਸੀਂ ਇਹਨਾਂ ਨੂੰ ਆਖੇ ਸਾਂਭ ਗਏ ਆ, ਕਾਹਦੇ ਵਾਸਤੇ? ਇਹ ਸਾਂਭ ਸੰਭਾਲ ਕਰਿਆ ਕਰਨਗੇ। ਸਾਂਭ ਸੰਭਾਲ ਕਰਨ ਆਏ, ਉਹ ਤੁਹਾਡੇ ਤੇ ਕਾਬਜ਼ ਹੋ ਕੇ ਬਹਿ ਗਏ, ਤੁਹਾਡੇ ਗਲ ਨੂੰ ਹੱਥ ਪਾਉਣ ਡੈ ਪਏ ਆ। ਸਾਨੂੰ ਪਹਿਲਾਂ ਪਹਿਲਾਂ ਤਾਂ ਐਂ ਲੱਗਦਾ ਵੀ ਠੀਕ ਆ ਜੀ, ਚਲੋ ਵਧੀਆ ਆ, ਸਾਂਭ ਸੰਭਾਲ ਹੁੰਦੀ ਰਹੂਗੀ, ਝਾੜੂ ਪੋਚਾ ਲਾਉਂਦੇ ਰਹਿਣਗੇ। ਆਹ ਹੁਣ ਵੇਖ ਲਓ, ਝਾੜੂ ਪੋਚੇ ਜਿਹੜੇ ਲਾਉਣ ਵਾਸਤੇ ਅੰਦਰ ਵਾੜੇ ਸੀਗੇ, ਆਹ ਕੁਛ ਹੋਣ ਡੈ ਪਿਆ ਜੀ। ਕੀ ਆਪਾਂ ਹੁਣ ਜਾਗਾਂਗੇ? ਹੁਣ ਜਾਗਿਆ ਕਿੰਨਾ ਕੁ ਜਾ ਸਕਦਾ ਹੈਗਾ? ਓਨਾ ਕੁ ਤਾਂ ਜਾਗਣ ਦੀ ਲੋੜ ਹੈਗੀ ਹੋਈ ਹੈ ਨਾ। ਘੱਟੋ ਘੱਟ ਵੱਖ-ਵੱਖ ਧਿਰਾਂ ਜਥੇਬੰਦੀਆਂ ਲੱਗੀਆਂ ਹੋਈਆਂ ਨੇ। ਮੈਂ ਵੀ ਵਿੱਚ ਹੀ ਵਿਚਰਦਾ ਹੁੰਦਾ, ਕਈ ਵਾਰ ਨਾਲ ਜਾਈਦਾ ਹੈਗਾ, ਵਿਚਰੀਦਾ। ਇੱਥੇ hoshiarpur ਸ਼ਹਿਰ ਦੇ ਵਿੱਚ ਵੀ ਜਦੋਂ ਮੀਟਿੰਗ ਹੁੰਦੀ ਆ, ਕੱਲ੍ਹ ਨੂੰ ਵੀ ਕਰਨੀ ਆ, ਅੱਜ ਵੀ ਇਕੱਠੇ ਹੋਏ ਸੀਗੇ ਸਾਰੇ ਜਾਣੇ। ਹੁਣ ਉੱਥੇ ਹੋ ਕੀ ਸਕਦਾ ਆ? ਕੋਈ ਕੁਛ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਜੇ ਆਪਾਂ ਐਂ ਕਰਦਾ, ਕੋਈ ਕਹਿੰਦਾ ਜੇ ਆਪਾਂ ਉਹ ਕਰ ਦਾਂਗੇ। ਮੈਂ ਇਹ ਸੋਚਦਾ ਹੈਗਾ ਕਿ ਤੁਸੀਂ ਆਹ ਕਰ ਦੋਗੇ, ਤੁਸੀਂ ਉਹ ਕਰ ਦੋਗੇ, ਜਦੋਂ ਤੁਹਾਡੇ ਤੇ ਪਰਚਾ ਦਰਜ ਹੋ ਜਾਣਾ, ਕੀਤਾ ਕੀ ਜਾਵੇ ਫਿਰ? ਬਹੁਤ ਸਾਰੇ ਸੱਜਣ ਸੂਝਵਾਨ ਹੈਗੇ ਆ, ਉਹ ਰਾਏ ਦਿੰਦੇ ਆ, ਉਹ ਰਾਏ ਦੇਣ ਹੋਰ ਸਗੋਂ ਉਹ ਰਾਇਆਂ ਸਾਰੀਆਂ ਇਕੱਠੀਆਂ ਕਰਕੇ ਵਕੀਲਾਂ ਦੇ ਵੀ ਉਹਦੇ ਵਿੱਚ ਰਾਏ ਲੈ ਲਈ ਜਾਵੇ, ਫਿਰ ਦੇਖਿਆ ਜਾਵੇ ਵੀ ਕੀਤਾ ਕੀ ਜਾ ਸਕਦਾ। ਦੇਖੋ, ਜਿਹੜੇ ਪੱਕੇ ਇੱਥੋਂ ਦੇ ਵਸਨੀਕ ਬਣ ਚੁੱਕੇ ਹੋ ਆ, ਉਹਨਾਂ ਦੇ ਤਾਂ ਪਿੱਛੇ ਪਤੇ, ਜਿੱਥੇ ਉਹ ਪਿਛੋਕੜ ਜਿੱਥੋਂ ਜਿੱਥੋਂ ਆਏ ਹੋ ਆ, ਜਿਹੜੇ ਸੂਬੇ ਤੋਂ, ਔਰ ਉਹ ਪਿੱਛੇ ਉਹਨਾਂ ਦਾ ਘਰ ਕਿੱਥੇ ਹੈਗਾ, ਉਹ ਸਾਰਾ ਕੁਛ ਪ੍ਰਸ਼ਾਸਨ ਦੇ ਕੋਲ ਤੇ ਹੋਵੇ ਹੈ ਨਾ। ਉਹ ਸਾਰੇ ਉਹਨਾਂ ਦਾ ਵੀ ਜੇ ਇੱਥੋਂ ਕੋਈ ਕਰਕੇ ਕ੍ਰਾਈਮ ਚੱਲ ਜਾਵੇ। ਹੁਣ ਅਮਰੀਕਾ ਤੋਂ ਮੰਨ ਲਓ ਜੇ ਕੋਈ punjabi ਆ, ਅਮਰੀਕਾ ਤੋਂ ਕੋਈ ਕ੍ਰਾਈਮ ਕਰਕੇ ਜੇ ਉਹ ਇੱਥੇ ਦੌੜ ਆਵੇ ਪੰਜਾਬ, ਪਤਾ ਹੈ ਨਾ ਜੀ ਪੰਜਾਬ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਕਿਹੜੇ ਮੁਹੱਲੇ ਤੋਂ, ਉਹਦਾ ਐਡਰੈਸ ਵਗੈਰਾ। ਹਾਂ, ਘਰੇ ਨਾ ਵੜੇ ਵੱਖਰੀ ਗੱਲ ਵਾ, ਉਹ ਪਤਾ ਤਾਂ ਹੈਗਾ ਨਾ ਵੀ ਕੌਣ ਵਾ ਇਹਦੇ ਰਿਸ਼ਤੇਦਾਰ, ਇਹਦੇ ਮਾਤਾ ਪਿਤਾ, ਇਹਦੇ ਬੱਚੇ ਕੌਣ, ਕਿੱਥੇ ਰਹਿੰਦੇ ਹੈਗੇ, ਭੈਣ ਭਰਾ ਕਿ ਪਤਾ ਲੱਗਦਾ ਨਾ। ਹੁਣ ਉਹਨਾਂ ਦਾ ਵੀ ਇਹ ਪਤਾ ਲੱਗਣ ਡੈ ਪਵੇ, ਇੱਕ ਤਾਂ ਇਹ ਹੋ ਜਾਵੇ ਤੇ ਦੂਸਰਾ ਪੰਜਾਬ ਦੇ ਵਿੱਚ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਜਿਹੜੇ ਪ੍ਰਵਾਸੀ ਹੈ, ਜਿਹੜੇ ਤੇ ਰਹਿਣ ਦੇ ਹੈਗੇ ਗੈਰ ਕਾਨੂੰਨੀ ਤਰੀਕੇ ਦੇ ਨਾਲ, ਭਾਵ ਕਿ ਜਿਨ੍ਹਾਂ ਦਾ ਕੋਈ ਪਤਾ ਨਹੀਂ ਹੈਗਾ, ਜਿਨ੍ਹਾਂ ਦਾ ਕੋਈ ਆਧਾਰ ਕਾਰਡ ਨਹੀਂ ਹੈਗਾ, ਉਹਨਾਂ ਬਾਰੇ ਵਿਚਾਰ ਕੀਤੀ ਜਾਵੇ ਵੀ ਇਹ ਕਿੱਦਾਂ ਆ, ਵੀ ਇਹਨਾਂ ਦਾ ਕੀ ਹੋਵੇ। ਜਿਹੜੇ ਪਿੱਛੋਂ ਕ੍ਰਾਈਮ ਕਰਕੇ ਆਏ ਹੋਏ ਆ ਆਪਣੇ ਸੂਬਿਆਂ ਦੇ ਵਿੱਚ, ਉਹਨਾਂ ਦਾ ਪਿਛੋਕੜ ਖੰਗਾਲਿਆ ਜਾਵੇ ਤੇ ਕੀ ਇਹਨਾਂ ਦੇ ਉੱਪਰ ਉੱਥੇ ਕੋਈ ਮੁਕੱਦਮੇ ਤਾਂ ਨਹੀਂ ਦਰਜ ਹੈਗੇ, ਉਹਨਾਂ ਨੂੰ ਚੁੱਕ ਕੇ ਫਿਰ ਉਹਨਾਂ ਦੇ ਹਵਾਲੇ ਕੀਤਾ ਜਾਵੇ। ਸੋ ਇਸ ਤਰੀਕੇ ਦੇ ਨਾਲ ਕੁਝ ਨਾ ਕੁਝ ਤਾਂ ਕਰਨਾ ਹੀ ਪਊਗਾ। ਔਰ ਇਸ ਤੋਂ ਵੱਡੀ ਔਰ ਸਿਰੇ ਦੀ ਜਿਹੜੀ ਗੱਲ ਵਾ, ਮੈਨੂੰ ਲੱਗਦਾ ਕਿ ਉਹ ਇਹ ਕੀਤੇ ਜਾਣ ਦੀ ਜ਼ਰੂਰਤ ਹੈ, ਸਾਰੇ ਪੰਜਾਬ ਦੀਆਂ ਧਿਰਾਂ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਹਿੰਦੂ ਜਥੇਬੰਦੀਆਂ, ਸਾਰੇ। ਔਰ ਮੈਂ ਇੱਥੇ ਵੇਖਣਾ, ਮੈਨੂੰ ਬੜੀ ਖੁਸ਼ੀ ਆ ਇਸ ਗੱਲ ਦੀ, ਦੁੱਖ ਬਹੁਤ ਜ਼ਿਆਦਾ ਜੋ ਬੱਚੇ ਨਾਲ ਵਾਪਰਿਆ, ਪਰ ਖੁਸ਼ੀ ਇਸ ਗੱਲ ਦੀ ਆ ਕਿ ਮੈਨੂੰ ਲੱਗਦਾ ਕਿ ਉਹ ਜਿਹੜਾ ਬੱਚਾ ਹੈ ਨਾ ਜੀ, ਉਹ ਸ਼ਾਇਦ ਸਾਨੂੰ ਨਾ ਇੱਕ ਹਲੂਣਾ ਦੇ ਗਿਆ। ਇੱਥੇ ਮੈਂ ਨਾ ਹੁਸ਼ਿਆਰਪੁਰ ਦੇ ਵਿੱਚ ਦੇਖਿਆ, ਮੈਨੂੰ ਵੀ ਪਤਾ ਹੈਗਾ ਉਹ ਕਈ ਬੰਦੇ ਨਾ ਜਿਨ੍ਹਾਂ ਨੂੰ ਆਪਾਂ ਵੀ ਨਹੀਂ ਜਰਦੇ, ਸਾਡੇ ਵਿਚਾਰਧਾਰਕ ਵੱਖਰੇਵੇਂ ਹੁੰਦੇ ਆ ਕਈ ਵਾਰਾਂ, ਉਹ ਸਾਨੂੰ ਨਹੀਂ ਖਰੇ ਜਰਦੇ ਹੋਣਗੇ, ਪਰ ਇਸ ਮਾਮਲੇ 'ਚ ਕੱਲ੍ਹ ਮੈਂ ਵੇਖਿਆ ਸਾਰੇ ਇੱਕ ਦੂਜੇ ਦੀ ਬਾਂਹ ਫੜ ਕੇ ਤੁਰੇ ਸੀਗੇ, ਇੱਦਾਂ ਹੱਥ ਇੱਕ ਦੂਜੇ ਦਾ ਫੜ ਕੇ ਇੱਦਾਂ ਮਾਰਚ ਕੀਤਾ ਕੱਲ੍ਹ ਸਾਰਿਆਂ ਨੇ। ਹਿੰਦੂ ਜਥੇਬੰਦੀਆਂ ਆ, ਭਾਵੇਂ ਸਿੱਖ ਜਥੇਬੰਦੀਆਂ ਆ, ਭਾਵੇਂ ਸਾਰੀਆਂ ਮੁਸਲਮ ਜਥੇਬੰਦੀਆਂ, ਸਾਰੇ ਇਸ ਮਾਮਲੇ 'ਚ ਸਾਰੇ ਇਕਜੁੱਟ ਆ। ਔਰ ਉਹ ਇਕਜੁੱਟ ਹੋ ਕੇ ਨਾ ਜੀ ਪੰਜਾਬ ਦੀ ਸਰਕਾਰ ਦੇ ਉੱਪਰ ਦਬਾਅ ਬਣਾਉਣ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਸੀਂ ਕਾਮਯਾਬ ਹੋ ਜਾਓ। ਜਿੱਦਾਂ ਹਿਮਾਚਲ ਹੋ ਗਿਆ ਜਾਂ ਕੋਈ ਹੋਰ ਸੂਬਾ ਹੋ ਸਕਦਾ ਜਿਹੜਾ ਮੇਰੀ ਜਾਣਕਾਰੀ ਵਿੱਚ ਨਾ ਹੋਵੇ, ਵੀ ਜਿੱਦਾਂ ਉੱਥੇ ਜਾ ਕੇ ਤੁਸੀਂ ਅੰਨ੍ਹੇਵਾਹ ਇੱਦਾਂ ਜ਼ਮੀਨ ਨਹੀਂ ਲੈ ਸਕਦੇ। ਜਿੱਥੇ ਪੰਜ ਬੰਦਿਆਂ ਦੇ ਵੜਨ ਦੀ ਥਾਂ ਆ, ਉੱਥੇ ਪੰਜਾਹ ਪੰਜਾਹ ਬੰਦੇ ਤੁੰਨੇ ਹੋਣ, ਫਿਰ ਉੱਥੇ ਆਹ ਸਾਰੇ ਹਾਲਾਤ ਐਵੇਂ ਦੇ ਬਣ ਜਾਂਦੇ ਆ। ਤੁਸੀਂ ਪੁਰਹੀਰਾ ਵਾਲੀ ਮੰਡੀ ਹੁਸ਼ਿਆਰਪੁਰ ਦੀ ਗੱਲ ਕਰਨ ਆ, ਤੁਸੀਂ ਪੁਰਹੀਰਾ ਹੁਸ਼ਿਆਰਪੁਰ ਦੀ ਮੰਡੀ ਵਿੱਚ ਇੱਕ ਵੜਿਓ ਸ਼ੁਰੂ ਹੋ ਜਾਓ, ਇੱਕ ਗੇਟ ਤੋਂ ਦੂਆ ਗੇਟ ਜਿਹੜਾ ਮੰਡੀ ਹੈ, ਦੋ ਗੇਟ ਆ ਮੰਡੀ ਦੇ ਜਿਹੜੇ ਮੇਨ ਰੋਡ ਵਾਲੇ ਪਾਸਿਓਂ ਤੋਂ ਜੋ ਅੰਦਰ ਨੂੰ ਜਾਂਦੇ ਆ, ਉਹਦਾ ਪਿੱਛੇ ਹੋਰ ਵੀ ਹੈਗੇ ਆ ਰਾਹ। ਤੁਸੀਂ ਉੱਧਰੋਂ ਇੱਕ ਪਾਸੇ ਤੋਂ ਸ਼ੁਰੂ ਹੋ ਕੇ ਲਾਸਟ ਤੱਕ ਤੁਸੀਂ ਗੇੜਾ ਮਾਰ ਕੇ ਆਓ, ਤੁਹਾਨੂੰ ਸ਼ਾਇਦ ਇੱਕ ਪੰਜਾਬੀ ਲੱਭੂਗਾ, ਸ਼ਾਇਦ ਜਾਂ ਦੋ ਲੱਭਣਗੇ ਵੱਧ ਤੋਂ ਵੱਧ। ਪਿੱਛੇ ਜੇ ਮੈਂ ਗਿਆ ਸੀਗਾ ਉੱਥੇ ਸਬਜ਼ੀ ਲੈਣ, ਇੱਕ ਲੱਭਾ ਸੀ ਮੈਨੂੰ ਕੋਈ ਪੰਜਾਬੀ ਸਰਦਾਰ ਬੰਦਾ ਉੱਥੇ ਰੇਹੜੀ ਲਾ, ਉਹ ਆਪਣੇ ਆਪ ਨੂੰ ਮੈਨੂੰ ਲੱਗਦਾ ਉਹਨੂੰ ਉਹੀ ਫੀਲ ਹੋਣ ਡਿਆ ਸੀਗਾ, ਯਾਰ ਮੈਂ ਇੱਥੇ ਖੜਾ ਕਿੰਨਾ ਕੁ ਸ਼ੋਭਦਾ ਜਾਂ ਕਿੰਨਾ ਕੁ ਮੈਂ ਜੱਚਦਾ ਆ। ਬਾਕੀ ਸਾਰੇ ਹੀ ਪ੍ਰਵਾਸੀ ਨੇ ਪੰਜਾਬੀਓ, ਵਿੱਚੇ ਮੈਂ ਵੀ ਆ। ਆਪਾਂ ਸਾਰੇ ਕੰਮ ਆਪ ਕਰਨੇ ਕਈ ਵਾਰ ਛੱਡ ਦਿੱਤੇ ਹੋਏ ਆ। ਸਾਨੂੰ ਲੱਗਦਾ ਕਿ ਇਹਦੇ ਵਿੱਚ ਸਾਡੀ ਸ਼ਾਨ ਨੂੰ ਪਤਾ ਨਹੀਂ ਕਿਹੜਾ ਫਰਕ ਪੈ ਜਾਣਾ। ਸਾਰੇ ਕੰਮ ਉਹ ਕਰਦੇ ਆ, ਕਿਸੇ ਨੂੰ ਦੋਸ਼ ਵੀ ਕੀ ਦੇਣਾ। ਲੱਕੜ ਦਾ ਕੰਮ ਕੌਣ ਕਰਦਾ? ਉਹ ਕਰਦੇ। ਰਾਜਗਿਰੀ ਦਾ ਕੰਮ ਕੌਣ ਕਰਦਾ? ਉਹ ਕਰਦੇ। ਅਸੀਂ ਕਰਦੇ ਹਾਂ? ਅਸੀਂ ਨਹੀਂ ਕਰ, ਛੱਡ ਦਿੱਤੇ ਅਸੀਂ। ਟਾਈਲਾਂ ਲਾਉਣ ਦਾ ਕੰਮ ਹੁੰਦਾ ਘਰਾਂ ਦੇ ਵਿੱਚ, ਉਹ ਕਰਦੇ ਆ। ਅਸੀਂ ਕਰਦੇ, ਉਹ ਕਰਦੇ ਆ। ਉਹਨਾਂ ਨੂੰ ਸੱਦਦੇ, ਉਹਨਾਂ ਦੇ ਕੋਲੋਂ ਹੀ ਕਰਵਾਉਂਦੇ ਆ। ਕਿਚਨ ਦਾ ਕੰਮ ਉਹ ਕਰਦੇ ਆ, ਅੱਜ ਕੱਲ੍ਹ ਰਸੋਈ ਤਿਆਰ ਕਰਵਾਉਣੀ ਆ, ਸਾਰਾ ਉਹ ਕਰਦੇ ਆ। ਪਲੰਬਰ ਦਾ ਕੰਮ ਵੀ ਉਹ ਕਰਨ ਡਏ ਜੇ।
ਹੁਣ ਕੰਮ ਰੰਗ ਦਾ ਕੰਮ, ਮੈਂ ਘਰ ਦੀ ਗੱਲ ਕਰ ਰਿਹਾ, ਜਦੋਂ ਕੋਠੀ ਬਣਾਉਂਦੇ ਹੋ ਤੁਸੀਂ, ਰੰਗ ਕੌਣ ਕਰਦਾ ਭਲਾ? ਸਾਡੇ ਬੰਦੇ ਕਰਦੇ ਹੀ ਨਹੀਂ, ਅਸੀਂ ਕੰਮ ਛੱਡ ਦਿੱਤੇ। ਤੁਹਾਨੂੰ ਕਿੰਨੇ ਬੰਦੇ ਸਾਡੇ ਪੰਜਾਬ ਦੇ, ਮੈਂ ਜਾਣਦਾ, ਤੁਸੀਂ ਵੀ ਜਾਣਦੇ, ਇਮਾਨਦਾਰੀ ਦੇ ਨਾਲ ਜਿੱਥੇ ਕਸੂਰ ਹੈਗਾ ਉਹ ਮੰਨਣਾ ਪਊਗਾ। ਕਿੰਨੇ ਲੋਕ ਸਾਡੇ ਅਵੇਸਲੇ ਹੋ ਗਏ ਆ। ਕਈਆਂ ਨੂੰ ਇਹ ਲੱਗਦਾ ਪਿੰਡਾਂ 'ਚ ਬਈ ਉਹ ਸਕੀਮਾਂ ਸਕੂਮਾਂ ਦਾਲ ਉਹ ਮਿਲ ਗਈ, ਆਹ ਹੋ ਗਿਆ, ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਮਾੜੇ ਮੋਟੇ ਅਵੇਸਲੇ ਹੋ ਕੇ ਬੈਠੇ ਹੋ ਆ, ਕੰਮ ਹੀ ਨਹੀਂ ਕਰਦੇ ਯਾਰ। ਆਪਾਂ ਕੰਮ ਸਾਂਭ ਲੈ, ਕੰਮ ਹੱਥੀਂ ਕਰਕੇ ਆਪਾਂ ਰਾਜੀ ਨਹੀਂ ਹੈਗੇ। ਫਿਰ ਸਾਨੂੰ ਇਹ ਲੱਗਦਾ ਹੈਗਾ ਕਿ ਆਪਾਂ ਇੱਥੋਂ ਨਿਕਲ ਕੇ ਤੇ ਬਾਹਰ ਨੂੰ ਚੱਲ ਜਾਣਾ ਹੈਗਾ। ਕਈ ਇਸ ਕਰਕੇ ਵੀ ਕੰਮ ਨਹੀਂ ਕਰਦੇ ਨੇ, ਬਾਹਰ ਜਾ ਕੇ ਕਰਨਾ ਕੰਮ ਹੈਗਾ ਇੱਦਾਂ। ਸਾਰੇ ਕੰਮ ਤਾਂ ਉਹ ਕਰਨ ਡਏ ਜੇ, ਆਟੋ ਉਹ ਚਲਾਉਣ ਡਏ ਆ, ਡਰਾਈਵਰੀ ਉਹ, ਸਾਰਾ ਕੰਮ। ਮੇਰੇ ਕਹਿਣ ਦਾ ਭਾਵ ਹੈ ਕਿ ਹੁਣ ਪੱਤਰਕਾਰ ਵੀ ਤੁਹਾਨੂੰ ਕਈ ਮਿਲਣਗੇ ਇੱਦਾਂ ਦੇ ਇੱਥੇ ਪੰਜਾਬ ਦੇ ਵਿੱਚ, ਪੰਜਾਬ ਦੀ ਪੱਤਰਕਾਰੀ ਉਹ ਕਰਨ ਡਏ ਜੇ। ਸੋ ਐਵੇਂ ਦੇ ਹਾਲਾਤ ਬਣ ਗਏ ਆ। ਸਾਰੀਆਂ ਧਿਰਾਂ ਵੱਖ-ਵੱਖ ਧਰਮਾਂ ਮਜ਼ਹਬਾਂ ਤੋਂ ਹਰ ਇੱਕ ਗੱਲ ਤੋਂ ਉੱਪਰ ਉੱਠ ਕੇ ਪੰਜਾਬ ਦੀ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਕਿ ਜਿੱਦਾਂ ਹੋਰ ਸੂਬੇ ਜਿੱਥੇ ਜਾ ਕੇ ਪੰਜਾਬ ਦੇ ਲੋਕ ਜਗ੍ਹਾ ਨਹੀਂ ਲੈ ਸਕਦੇ, ਜਿੱਥੋਂ ਦੇ ਵਾਸੀ ਨਹੀਂ ਬਣ ਸਕਦੇ, ਉਸੇ ਹੀ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਇੱਦਾਂ ਦਾ ਕੋਈ ਕਾਨੂੰਨ ਬਣਿਆ ਜਾਵੇ, ਕੋਈ ਇੱਦਾਂ ਦਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ ਜਾਵੇ ਔਰ ਫਿਰ ਉਹਨੂੰ ਲਾਗੂ ਕਰ ਦਿੱਤਾ ਜਾਵੇ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਰਹਿਣਾ ਆਣ ਕੇ ਉਹਨਾਂ ਦੇ ਵਾਸਤੇ ਸ਼ਰਤਾਂ ਲਾਗੂ ਕੀਤੀਆਂ ਜਾਣ ਔਰ ਕਿੰਨੀ ਕੁ ਗਿਣਤੀ ਦੇ ਵਿੱਚ ਤੁਸੀਂ ਉਹਨਾਂ ਨੂੰ ਪੰਜਾਬ ਦੇ ਵਿੱਚ ਰੱਖਣਾ ਆ, ਇਹ ਵੀ ਕੁਝ ਨਾ ਕੁਝ ਤੈਅ ਕਰ ਲਿਆ ਜਾਵੇ, ਕੁਛ ਨਾ ਕੁਛ ਲੇਖਾ ਜੋਖਾ ਕੋਈ ਹਿਸਾਬ ਕਿਤਾਬ ਤੇ ਹੋਵੇ ਨਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਇਹ ਜਿਹੜਾ ਕਾਰਜ ਹੈਗਾ ਨਾ ਵੀ ਉਹ ਭਈਏ ਭਜਾਓ ਤੇ ਪੰਜਾਬ ਬਚਾਓ, ਇਹ ਕੰਮ ਸਰਕਾਰ ਦੇ ਕੋਲੋਂ ਕਰਵਾ ਲਓ, ਸਰਕਾਰ ਦੇ ਉੱਪਰ ਪ੍ਰੈਸ਼ਰ ਬਿਲਡ ਕਰਕੇ ਕਿ ਇਹ ਬਣਾਓ ਕਾਨੂੰਨ ਜਿੱਦਾਂ ਹੋਰ ਸੂਬੇ ਨੇ ਬਣਾਏ ਹੋਆ। ਇੱਥੇ ਫੈਕਟਰੀਆਂ ਖੁੱਲ੍ਹਦੀਆਂ ਨਾ ਕਈ ਵਾਰੀ, ਜਦੋਂ ਫੈਕਟਰੀ ਖੁੱਲ੍ਹਣ ਲੱਗਦੀ ਹੈ ਉਸ ਵੇਲੇ ਗੱਲ ਹੋਰ ਹੁੰਦੀ ਹੈ ਕਿ ਸੱਤਰ ਪਰਸੈਂਟ ਪੰਜਾਬੀਆਂ ਨੂੰ ਨੌਕਰੀ ਮਿਲੂਗੀ ਤੇ ਤੀਹ ਪਰਸੈਂਟ ਪੰਜਾਬੋਂ ਬਾਹਰਲਿਆਂ ਨੂੰ। ਜਦੋਂ ਸਾਰਾ ਕੁਝ ਹੋ ਜਾਂਦਾ, ਪਹਿਲਾਂ ਪਹਿਲਾਂ ਤੁਸੀਂ ਵਿਰੋਧ ਕਰਦੇ ਜੋ, ਜਦੋਂ ਫੈਕਟਰੀ ਲੱਗ ਗਈ, ਜਦੋਂ ਸਾਰਾ ਤਾਮ ਝਾਮ ਹੋ ਗਿਆ ਪੂਰਾ ਉਹਨਾਂ ਦਾ, ਉਹ ਤੋਂ ਬਾਅਦ ਅੱਜ ਨਿਗਾਹ ਮਾਰ ਕੇ ਵੇਖ ਲਓ, ਤੁਸੀਂ ਕਿਸੇ ਵੀ ਫੈਕਟਰੀ 'ਚ ਚੱਲ ਜਾਓ, ਸੱਤਰ ਪਰਸੈਂਟ ਤੁਹਾਨੂੰ, ਸੱਤਰ ਪਰਸੈਂਟ ਤੋਂ ਵੀ ਜ਼ਿਆਦਾ ਤੁਹਾਨੂੰ parwasi ਮਿਲਣਗੇ, ਬਾਕੀ ਜਿਹੜੇ ਆ ਉਹ ਤੁਹਾਨੂੰ ਘੱਟ ਮਿਲਣਗੇ। ਜਾਂ ਉਹਨਾਂ ਨੇ ਠੇਕੇ ਦੇ ਦਿੱਤੇ ਹੋਏ, ਠੇਕੇਦਾਰ ਗਾਂਹ ਰੱਖਦਾ। ਠੇਕੇਦਾਰ ਕੌਣ ਭਲਾ? ਠੇਕੇਦਾਰ parwasi ਆ ਔਰ ਠੇਕੇਦਾਰ ਸਾਢੇ ਅੱਠ ਹਜ਼ਾਰ ਰੁਪਏ ਦੇ ਬੰਦੇ ਰੱਖਦਾ ਪੰਜਾਬੀਆਂ ਨੂੰ ਆਪਣੇ ਕੋਲ ਕੰਮ ਕਰਨ ਦੇ ਵਾਸਤੇ, ਲੇਬਰ ਵਾਸਤੇ। ਇੱਦਾਂ ਦੇ ਹਾਲਾਤ ਬਣ ਗਏ ਸਾਡੇ। ਸੋ ਇਹ ਸਾਰੇ ਹਾਲਾਤਾਂ ਦੇ ਲਈ ਜਿੱਥੇ ਮੈਂ ਵਿਚਾਲੇ ਜ਼ਿਕਰ ਕਰਕੇ ਹਟਿਆ ਨਾ, ਕਈ ਲੋਕ ਬੁਰਾ ਸਮਝਣਗੇ, ਮੈਂ ਖਿਮਾ ਮੰਗਦਾ ਉਹਨਾਂ ਦੇ ਕੋਲੋਂ, ਪਹਿਲੇ ਆਪਣਾ ਹੀ ਕਸੂਰ ਕੱਢ ਦਿੱਤਾ। ਕੁਝ ਕਸੂਰ ਆਪਣਾ ਵੀ ਹੈ, ਕਈ ਵਾਰੀ ਆਪਾਂ ਆਪ ਛੱਡ ਦਿੱਤੇ ਆ ਕੰਮ ਕਰਨੇ, ਹੱਥੀਂ ਕੰਮ ਕਰਨੇ ਛੱਡ ਦਿੱਤੇ ਆ। ਦੁਬਾਰਾ ਆਪਾਂ ਆਪਣੀ ਕਿਰਤ ਵੱਲ ਮੁੜੀਏ, ਕੋਈ ਸੰਗ ਸ਼ਰਮ ਵਾਲੀ ਗੱਲ ਨਹੀਂ ਹੈਗੀ। ਅੱਜ ਹੋਰ ਕੱਲ੍ਹ ਹੋਰ, ਜੋ ਤੁਸੀਂ ਮਿਹਨਤ ਕਰਦੇ ਹੋ, ਮਿਹਨਤ ਕਰ ਕਰਕੇ ਤੁਸੀਂ ਤਰੱਕੀ ਕਰ ਹੀ ਲੈਂਦੇ ਹੁੰਦੇ ਹੋ। ਸੋ ਮੈਨੂੰ ਲੱਗਦਾ ਕਿ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ ਔਰ ਉਹਨਾਂ ਨੇ ਆਪਣੇ ਪੈਰ ਬੰਨ੍ਹ ਲਏ। ਉਹਨਾਂ ਦੇ ਵਾਸਤੇ ਜਿਹੜੇ ਕੰਮ ਸਾਡੇ ਵਾਸਤੇ ਇਹ ਹੋ ਚੁੱਕੇ ਸੀਗੇ ਕਿ ਇਹ ਕੰਮ ਹੁਣ ਸਾਡੇ ਕਰਨ ਵਾਲੇ ਨਹੀਂ ਰਹੇ, ਅਸੀਂ ਥੋੜ੍ਹਾ ਹਾਈ ਫਾਈ ਹੋ ਗਏ ਹਾਂ, ਉਹ ਕੰਮ ਉਹਨਾਂ ਵਾਸਤੇ ਨਵੇਂ ਸੀਗੇ, ਉਹਨਾਂ ਵਾਸਤੇ ਬਹੁਤ ਹਾਈ ਫਾਈ ਸੀ ਉਹੀ ਕੰਮ ਉਹਨਾਂ ਨੇ ਕੀਤੇ, ਉਹਨਾਂ ਵਾਸਤੇ ਉਹ ਗੱਲ ਖਰੀ ਸੀਗੀ, ਉਹ ਕਰ ਕਰਕੇ ਤੇ ਉਹ ਅੱਜ ਆਪਣੇ ਆਪ ਨੂੰ ਉਹਨਾਂ ਨੇ ਸਥਾਪਿਤ ਕਰ ਲਿਆ। ਸੋ ਸਰਕਾਰਾਂ ਦੇ ਉੱਪਰ ਪ੍ਰੈਸ਼ਰ ਬਿਲਡ ਕੀਤਾ ਜਾਵੇ, ਪੰਜਾਬ ਦੀ ਸਰਕਾਰ ਦੇ ਉੱਪਰ ਇੱਕ ਕਾਨੂੰਨ ਜਾਂ ਕੋਈ ਇੱਦਾਂ ਦਾ ਬਿੱਲ ਪਾਸ ਕੀਤਾ ਜਾਵੇ, ਫਿਰ ਉਹਨੂੰ ਬਕਾਇਦਾ ਲਾਗੂ ਕੀਤਾ ਜਾਵੇ ਕਿ ਪੰਜਾਬ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਜਿਹੇ ਤਰੀਕੇ ਨਾਲ ਰਹਿਣ ਡਏ ਆ ਨਾ, ਵੀ ਉਹ ਇੱਥੇ ਪੰਜਾਬ ਦੇ ਵਿੱਚ ਨਹੀਂ ਰਹਿਣਗੇ। ਇਸ ਤੋਂ ਇਲਾਵਾ ਇਹ ਜਿਹੜਾ ਮੈਂ ਸੁਝਾਅ ਦੇ ਕੇ ਹਟਿਆ, ਇਹ 'ਚ ਕੋਈ ਹੋਰ ਸੋਧ ਸੁਧਾਈ ਵੀ ਕੀਤੀ ਜਾ ਸਕਦੀ ਹੈ ਤਾਂ ਜੋ ਇਸ ਕਿਸਮ ਦੀਆਂ ਘਟਨਾਵਾਂ ਨਾ ਵਾਪਰਨ, ਤਾਂ ਜੋ ਤੁਹਾਨੂੰ ਇਹ ਨਾ ਲੱਗੇ ਕਿ ਆਪਾਂ ਆਪਣੇ ਹੀ ਘਰ ਦੇ ਵਿੱਚ ਬੇਗਾਨੇ ਜਿਹੇ ਹੋ ਗਏ ਹਾਂ। ਲੱਗਣ ਲੱਗ ਪਿਆ ਕਿ ਨਹੀਂ? ਆਪਾਂ ਤਾਂ ਜਦੋਂ ਦੀ ਮੈਂ ਪੱਤਰਕਾਰੀ ਕਰਦਾ ਉਦੋਂ ਦਾ ਹੀ ਰੌਲਾ ਪਾਉਣਾ ਮੈਂ, ਹੋਰ ਵੀ ਬਹੁਤ ਸਾਰੇ ਸੱਜਣ ਰੌਲਾ ਪਾਉਂਦੇ ਆ ਕਿ ਪੰਜਾਬੀਓ ਤੁਸੀਂ ਆਪਣੇ ਘਰ ਦੇ ਵਿੱਚ ਹੀ ਬੇਗਾਨੇ ਹੋ ਜਾਣਾ, ਤੁਹਾਨੂੰ ਆਪਦੇ ਘਰ 'ਚ ਹੀ ਐਂ ਲੱਗਣ ਲੱਗ ਪਿਆ ਕਰਨਾ। ਨਿਗਾਹ ਮਾਰ ਕੇ ਵੇਖੋ ਹੁਣ ਅੱਜ, ਕਈ ਵਾਰ ਨਾ ਹੌਲੀ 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 ਜਦੋਂ ਤਬਦੀਲੀ ਆਉਂਦੀ ਹੈ ਪਤਾ ਨਹੀਂ ਲੱਗਦਾ, ਹੌਲੀ ਹੌਲੀ ਕਰਕੇ ਤਬਦੀਲੀ ਆਈ ਹੈ। ਨਿਗਾਹ ਮਾਰ ਕੇ ਵੇਖੋ ਜਰਾ ਕਿ ਪਿੱਛੇ ਝਾਤ ਮਾਰ ਕੇ ਵੇਖ ਲਓ, ਤੁਸੀਂ ਅੱਜ ਤੋਂ ਪੱਚੀ ਸਾਲ ਪਿੱਛੇ ਚੱਲ ਜਾਓ, ਆਸੇ ਪਾਸੇ ਦੇ ਹਾਲਾਤ ਵੇਖੋ, ਤੁਹਾਨੂੰ ਕਿੰਨੇ ਕੁ ਨਜ਼ਰ ਆਉਂਦੇ ਸੀਗੇ ਪ੍ਰਵਾਸੀ। ਅੱਜ ਐ ਐ ਇੱਦਾਂ ਸੋਚ ਕੇ ਦੇਖੋ, ਇੱਦਾਂ ਰਾਤ ਨੂੰ ਸੌਣ ਲੱਗੇ ਅੱਖਾਂ ਬੰਦ ਕਰਕੇ ਫੇਰ ਸੋਚ ਕੇ ਵੇਖਿਓ, ਫੇਰ ਤੁਹਾਨੂੰ ਪਤਾ ਲੱਗੂਗਾ ਕਿੰਨੀ ਜ਼ਿਆਦਾ ਤਬਦੀਲੀ ਆ ਗਈ ਆ। ਤੁਸੀਂ ਰਸਤੇ ਵਿੱਚ ਜਾਓ ਵੀ ਮੈਂ ਗੱਡੀ ਰੋਕ ਕੇ ਮੈਂ ਰਾਹ ਬਾਟੇ ਕਿਸੇ ਦੇ ਕੋਲੋਂ ਐਡਰੈਸ ਪੁੱਛਣਾ ਹੈ ਕਿ ਫਲਾਨੇ ਪਾਸੇ ਨੂੰ ਮੈਂ ਜਾਣਾ ਚਾਹੁੰਦਾ, ਵੀ ਮੈਂ ਰਸਤਾ ਭਟਕ ਗਿਆ, ਕਿੱਧਰ ਨੂੰ ਮੁੜਾਂ। ਤੁਸੀਂ ਤੱਕ ਲਿਓ ਕਿ ਮੈਂ ਪੰਜਾਬੀ ਨੂੰ ਪੁੱਛਣਾ ਆ, ਤੁਹਾਨੂੰ ਰਸਤੇ 'ਚ ਕਿੰਨੀ ਜਗ੍ਹਾ ਪੰਜਾਬੀ ਬੰਦਾ ਮਿਲੂਗਾ ਹੀ ਨਹੀਂ। ਮੈਂ ਕੀਤੇ ਕਈ ਵਾਰ ਤਜਰਬੇ, ਤੁਹਾਨੂੰ ਪ੍ਰਵਾਸੀ ਹੀ ਨਜ਼ਰ ਆਈ ਜਾਂਦਾ। ਆਸੇ ਪਾਸੇ ਤੁਹਾਡੇ ਪਾਸੇ ਭਰਮਾਰ ਹੋ ਗਈ, ਤੁਹਾਡੇ ਆਸੇ ਪਾਸੇ ਭਰਮਾਰ। ਆਸੇ ਪਾਸੇ ਸ਼ਹਿਰਾਂ 'ਚ ਨਿਗਾਹ ਮਾਰ ਕੇ ਦੇਖੋ, ਜਿਹੜਾ ਜਿਹੜਾ ਜਿੱਥੇ ਜਿੱਥੇ ਰਹਿਣ ਡਿਆ ਹੈਗਾ, ਪਿੰਡਾਂ ਵਾਲੇ ਪਿੰਡਾਂ 'ਚ ਨਿਗਾਹ ਮਾਰ ਕੇ ਵੇਖੋ, ਤੁਹਾਡੇ ਪਿੰਡਾਂ ਦੇ ਆਸੇ ਪਾਸੇ ਫਿਰਨੀਆਂ ਪੂਰੀਆਂ, ਤੁਸੀਂ ਪੂਰੇ ਘਿਰੇ ਪਏ ਆ ਤੁਸੀਂ ਪੂਰੀ ਤਰ੍ਹਾਂ। ਸਰਕਾਰਾਂ ਦੀਆਂ ਪਤਾ ਨਹੀਂ ਕਿਹੋ ਜਿਹੀਆਂ ਪਾਲਿਸੀਆਂ, ਕਿਹੋ ਜਿਹੀਆਂ ਨਹੀਂ ਪਾਲਿਸੀਆਂ। ਡੁੱਲੇ ਬੇਰਾਂ ਦਾ ਜਿੱਦਾਂ ਕਹਿੰਦੇ ਨਾ ਵੀ ਕੁਛ ਨਹੀਂ ਵਿਗੜਿਆ, ਪਰ ਮੈਨੂੰ ਕਈ ਵਾਰ ਲੱਗਦਾ ਕਿ ਡੁੱਲੇ ਬੇਰ ਥੋੜ੍ਹੇ ਥੋੜ੍ਹੇ ਵਿਗੜ ਚੁੱਕੇ ਆ, ਪਰ ਜਿਹੜੇ ਬਚੇ ਆ ਨਾ ਉਹਨਾਂ ਨੂੰ ਹੱਲੇ ਵੀ ਸੰਭਾਲਿਆ ਜਾ ਸਕਦਾ ਆ, ਜਿੰਨੇ ਕੁ ਬਚ ਚੁੱਕੇ ਹੈਗੇ ਆ। ਆਓ ਆਪਣੇ ਆਪ ਨੂੰ ਸੰਭਾਲੀਏ, ਆਪਣੇ ਪੰਜਾਬ ਨੂੰ ਸੰਭਾਲੀਏ, ਆਪਣੇ ਪੰਜਾਬੀਆਂ ਨੂੰ ਸੰਭਾਲੀਏ ਔਰ ਸਰਕਾਰ ਦੇ ਨੱਕ ਦੇ ਵਿੱਚ ਮਿਲ ਜੁਲ ਕੇ ਦਮ ਕਰ ਦਿਓ ਕਿ ਐ ਸਰਕਾਰੇ ਕਰ ਕੋਈ ਨਾ ਕੋਈ ਬਿੱਲ, ਕਰ ਕੋਈ ਨਾ ਕੋਈ ਕਾਨੂੰਨ ਲਾਗੂ, ਤਾਂ ਜੋ ਆਪਾਂ ਆਪਣੇ ਸੂਬੇ ਦੇ ਵਿੱਚ ਰਹਿੰਦੇ ਹੋਏ ਸਾਨੂੰ ਘੱਟੋ ਘੱਟ ਇੰਨਾ ਕੁ ਤਾਂ ਲੱਗ ਸਕੇ ਕਿ ਇਹ ਸਾਡਾ ਪੰਜਾਬ ਹੈ। ਨਿਗਾਹ ਮਾਰ ਕੇ ਵੇਖਿਆ ਵੀ ਸਾਨੂੰ ਲੱਗੇ ਤਾਂ ਸਹੀ ਕਿ ਪੰਜਾਬੀ ਆ ਇੱਥੇ ਅਤੇ ਅਸੀਂ ਪੰਜਾਬ ਦੇ ਵਿੱਚ ਵਿਚਰਨ ਡਏ ਹਾਂ, ਘੱਟੋ ਘੱਟ ਇੱਦਾਂ ਕੁ ਤਾਂ ਹੋ ਜਾਵੇ। ਸਰਕਾਰੀ ਸਕੂਲਾਂ ਦੇ ਲਾਹੇ ਕੌਣ ਡੇ ਲੈ ਰਿਹਾ ਭਲਾ? ਅਸੀਂ ਆਪਣੇ ਵੱਲੋਂ ਪਾ ਤੇ ਦੂਜੇ ਸਕੂਲ ਦੇ ਵਿੱਚ ਭਈ ਉਹ ਵਧੀਆ ਸਕੂਲਾਂ ਜਿਹਨਾਂ ਨੂੰ ਕਹਿੰਦੇ ਆ, ਉੱਥੇ ਕਹਿੰਦੇ ਅੰਗਰੇਜ਼ੀ 'ਚ ਗੱਲ ਕਰਨੀ ਆ, ਪੰਜਾਬੀ 'ਚ ਗੱਲ ਨਹੀਂ ਕਹਿੰਦੇ ਕਰਨੀ, ਜੁਰਮਾਨਾ ਲੱਗੂਗਾ। ਪਰ ਜਿਹੜੇ ਸਕੂਲ ਦੂਜੇ ਹੈਗੇ ਆ ਸਰਕਾਰੀ, ਟੀਚਰ ਉੱਥੇ ਵਧੀਆ ਆ ਅਤੇ ਉੱਥੇ ਬੱਚੇ ਕਿਹਨਾਂ ਦੇ ਪੜ੍ਹਦੇ ਭਲਾ? ਜ਼ਿਆਦਾ ਗਿਣਤੀ 'ਚ ਉਹਨਾਂ ਦੇ ਪੜ੍ਹਦੇ, ਪ੍ਰਵਾਸੀਆਂ ਦੇ। ਹੁਣ ਜਦੋਂ ਪੜ੍ਹਦੇ ਆ ਉਹ ਪੰਜਾਬੀ ਵੀ ਸਿੱਖਦੇ ਆ ਉੱਥੇ। ਅਸੀਂ ਸਾਡੇ ਬੱਚੇ ਉਹ ਹਿੰਦੀ, ਬਦਲ ਗਿਆ ਨਾ ਸਾਰਾ ਕੁਛ ਹੀ। ਅਸੀਂ ਹਿੰਦੀ ਬੋਲਣ ਡੈ ਪਏ, ਅਸੀਂ ਐਂ ਲੱਗਣ ਡੈ ਪੈਂਦੇ ਹਾਂ ਸਾਡੇ ਬੱਚੇ ਕਿ ਵੀ ਹਿੰਦੀ ਬੋਲਦੇ ਆ, ਮਾਵਾਂ ਵੀ ਹਿੰਦੀ ਬੋਲਦੀਆਂ, ਐਂ ਲੱਗਦਾ ਜਿੱਦਾਂ ਵੀ ਅਸੀਂ ਭਈਏ ਹੋ ਗਏ।
ਔਰ ਜਿਹੜੇ ਦੂਜੇ ਹੈਗੇ ਆ, ਅੱਜ ਜਿਹੜੇ ਸਰਦਾਰ ਆ, ਸਿਰਫ ਕੇਸ ਕੇਸ ਰੱਖੇ ਹੋਏ ਆ, ਮੂੰਹ ਤੇ ਦਾੜਾ ਆ, ਪ੍ਰਕਾਸ਼, ਸਿਰ ਦੇ ਉੱਪਰ ਪੱਗ ਆ, ਉਹਦਾ ਪਤਾ ਲੱਗਦਾ ਕਿ ਪੰਜਾਬੀ। ਜਿਹੜੇ ਦੂਜੇ ਉਹ ਤਾਂ ਪਤਾ ਹੀ ਨਹੀਂ ਲੱਗਦਾ, ਮਿਕਸ ਹੀ ਹੋ ਗਏ। ਬੱਚੇ ਵੀ ਹਿੰਦੀ ਬੋਲੀ ਜਾਂਦੇ ਆ, ਘਰ ਦੇ ਵੀ ਹਿੰਦੀ ਬੋਲੀ ਜਾਣ ਡਏ ਆ, ਸ਼ਕਲਾਂ ਸੂਰਤਾਂ ਵਿਗਾੜ ਲਈਆਂ, ਅਸੀਂ ਭਈਏ ਲੱਗਣ ਡਏ ਪਏ ਆ। ਔਰ ਉਹਨਾਂ ਦੇ ਬੱਚੇ ਅਗਾਂਹ ਜਿਹੜੇ ਆ ਐਨ ਜੈਂਟਲਮੈਨ ਜਿਹੇ ਬਣ ਕੇ ਰਹਿੰਦੇ ਆ, ਉਹ ਫੁੱਲ ਵਧੀਆ ਪੰਜਾਬੀ ਬੋਲਦੇ ਆ। ਹੁਣ ਜਦੋਂ ਪੰਜਾਬੀ ਬਦਲ ਗਿਆ ਨਾ ਸਾਰਾ ਕੁਛ, ਐਦਾਂ ਤਬਦੀਲੀਆਂ ਆਉਂਦੀਆਂ ਨੇ ਜਦੋਂ ਆਪਾਂ ਅਵੇਸਲੇ ਹੋ ਜਾਂਦੇ ਆ। ਤੁਹਾਡੇ ਤੇ ਹਾਵੀ ਕੋਈ ਨਾ ਹੋ ਜਾਵੇ, ਤੁਹਾਡਾ ਘਰ ਤੁਹਾਡਾ ਆਪਣਾ ਰਵੇ, ਉਹਦੇ ਵਾਸਤੇ ਜਿਹੜੇ ਜਿਹੜੇ ਯਤਨ ਕੀਤੇ ਜਾ ਸਕਦੇ ਆ, ਸਿਰੇ ਵਾਲਾ ਯਤਨ ਤਾਂ ਮੈਨੂੰ ਆਹੀ ਲੱਗਦਾ ਕਿ ਸਰਕਾਰ ਦੇ ਉੱਪਰ ਜ਼ੋਰ ਪਾ ਕੇ ਸਰਕਾਰ ਦੇ ਕੋਲੋਂ ਆਹ ਕੰਮ ਕਰਵਾ ਲਿਆ ਜਾਵੇ। ਇੱਦਾਂ ਦੀ ਆਪਾਂ ਉਮੀਦ ਕਰਦੇ ਹਾਂ। ਬਾਕੀ ਸਾਰੇ ਦੇ ਨਾਲ ਹੀ ਆ ਆਪਾਂ ਸਾਰੇ ਜਣੇ। ਜਿਹੜਾ ਇਹ ਸੰਘਰਸ਼ ਚੱਲ ਰਿਹਾ ਜਾਂ ਹੁਣ ਆਉਂਦੇ ਦਿਨਾਂ 'ਚ ਵੀ ਪ੍ਰੋਗਰਾਮ ਲਿਖੇ ਜਾਣਗੇ, ਸਾਰੇ ਜਣੇ ਨਾਲ ਸਾਥ ਜ਼ਰੂਰ ਦਿਓ। ਅੱਜ ਨਹੀਂ ਤੇ ਕੱਲ੍ਹ ਹਾਲਾਤ ਬਦਲ ਜਾਣਗੇ, ਕਾਮਯਾਬੀ ਜ਼ਰੂਰ ਮਿਲੂਗੀ। ਬਹੁਤ ਬਹੁਤ ਧੰਨਵਾਦ।